ਇਹ ਟੈਲੀਸਕੋਪ ਦਾ ਇਸਤੇਮਾਲ ਕਰਕੇ ਹੀ ਬਾਈ ਇੰਨੀ ਦੂਰ ਦੂਰ ਦੀਆਂ ਹੋਰ ਗਲੈਕਸੀਆਂ ਬਾਈ ਦੇਖ ਲੈਂਦਾ ਹੈ।
ਜੀ। ਆਪਾਂ ਇਹਨੂੰ ਜਿੱਦਾਂ ਸਟਾਰਸ ਨਾਲ ਅਲਾਈਨ ਕਰਨਾ ਹੋਏ ਨਾ, ਤੇ ਆਪਾਂ ਇਹਨੂੰ ਕਿਸੇ ਵੀ ਸਟਾਰ ਨਾਲ ਇੱਥੇ ਅਲਾਈਨ ਕਰ ਸਕਦੇ ਹਾਂ ਕਿ ਇਹ ਆਟੋਮੈਟਿਕਲੀ ਜਾਏਗਾ, ਇਹ ਸੈਟੇਲਾਈਟ ਨਾਲ ਉੱਪਰ ਕਨੈਕਟ ਹੋ ਜਾਂਦਾ।
ਅੱਛਾ, ਇਹ ਸੈਟੇਲਾਈਟ ਨਾਲ ਉੱਪਰ ਉੱਪਰ ਕਨੈਕਟ ਹੁੰਦਾ ਹੈ।
GPS ਨਾਲ, GPS ਨਾਲ।
ਹਾਂਜੀ।
ਦੇਖੋ, ਜਿੱਦਾਂ ਹੁਣ ਮੈਂ ਕੁਝ ਨਹੀਂ ਕਰ ਰਿਹਾ, it is ਆਪਣੇ ਆਪ ਹੀ ਮੂਵ ਕਰ ਰਿਹਾ, ਦੇਖ ਲਓ।
ਇਹ ਤੁਸੀਂ ਇਹਦੇ ਵਿੱਚ ਸਿਲੈਕਟ ਕਰਤਾ ਕਿ ਮੈਂ ਉਹ ਫਲਾਣਾ ਤਾਰਾ ਦੇਖਣਾ, ਮੈਂ ਫਲਾਣਾ ਗਹਿਰਾ ਇਹ ਦੇਖਣਾ, ਬਸ ਇਹ ਆਪਣੇ ਆਪ ਉਧਰ ਨੂੰ ਮੁੜਨ ਲੱਗ ਗਿਆ।
ਹੂੰ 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 ਆਪਾਂ ਜੇ ਇਹਨੂੰ ਕਹੀਏ ਕਿ ਆਪਾਂ ਕਿਸੇ ਦੂਸਰੇ
ਇਹ 'ਚ ਮੰਗਲ ਗ੍ਰਹਿ ਹੋਊ, ਇਹ 'ਚ ਲੈ ਸ਼ਨੀ ਗ੍ਰਹਿ ਵੀ ਹੋਊ,
ਹੋਊਗਾ, ਹੋਊਗਾ, ਸਭ ਕੁਝ ਹੋਊਗਾ, ਸਭ ਕੁਝ ਹੋਊਗਾ। ਆ ਦੇਖੋ,
ਲਓ ਜੀ, ਆ ਸਾਡਾ ਬਈ ਸਾਡੀ ਅੱਖ ਤਾਂ ਜਿਹੜੀ ਹੈਗੀ ਆ ਇਸ ਵਾਲੀ, ਇਹਦਾ ਝੱਲੀ ਮੰਗਲ ਵੱਲ ਨੂੰ ਇਹ। ਤੇ ਹੁਣ ਤੁਸੀਂ ਦੇਖ ਸਕਦੇ ਹੋ ਬਾਈ ਨੇ। ਸਰ, ਮੇਰੇ ਮਨ ਦੇ ਵਿੱਚ ਇੱਕ ਸਵਾਲ ਹੈ, ਤੁਸੀਂ ਆਪਾਂ ਨੰਗੀਆਂ ਅੱਖਾਂ ਨਾਲ ਚੰਦ ਦੇਖ ਲੈਂਦੇ ਆ, ਨੰਗੀਆਂ ਅੱਖਾਂ ਨਾਲ ਮੰਗਲ ਕਹਿੰਦੇ ਰੋਜ਼ ਦਿਖਦਾ ਦਿਖਦਾ, ਲਾਲ ਗ੍ਰਹਿ ਕਹਿੰਦੇ ਨੇ ਜਿਹਨੂੰ। ਕਿਵੇਂ ਪਤਾ ਲੱਗਦਾ ਹੈ ਕਿ ਜੇ ਆਪਾਂ ਨੰਗੀਆਂ ਅੱਖਾਂ ਨਾਲ ਵੇਖਣਾ ਹੋਵੇ ਤਾਂ ਕਿਹੜਾ ਕਿਹੜਾ ਤਾਰਾ ਜਾਂ ਕਿੱਥੇ ਉਹਦੀ ਰੋਸ਼ਨੀ ਪੈਂਦੀ ਹੈ?
ਦੇਖੋ, ਬੜੀ ਨੈਚੁਰਲ ਜਿਹੀ ਗੱਲ ਹੈ ਕਿ ਜਿਹੜੇ ਪਲੈਨਟਸ ਹੁੰਦੇ ਆ, ਤੇ ਮੂਨ ਤਾਂ ਸਭ ਤੋਂ ਬ੍ਰਾਈਟ ਹੈ ਹੀ ਹੈ, ਪਲੈਨਟਸ ਜਿਹੜੇ ਨੇ ਉਹ ਸਟਾਰ ਤੋਂ ਜ਼ਿਆਦਾ ਬ੍ਰਾਈਟ ਦਿਖਦੇ ਆ। ਜੇ ਤੁਸੀਂ ਅਰਲੀ ਮਾਰਨਿੰਗ ਦੇਖੋ ਜਾਂ ਈਵਨਿੰਗ 'ਚ ਕੋਈ ਦੇਖੋ, ਬ੍ਰਾਈਟੈਸਟ ਸਟਾਰ ਜਿਹੜਾ ਹੋਏਗਾ ਤੁਹਾਨੂੰ ਲੱਗੇਗਾ ਸਟਾਰ ਹੈ, that is a planet. Moon ਤੋਂ ਵੀ ਲਾਈਟ ਇੱਥੇ ਤੱਕ ਪਹੁੰਚਦੇ ਪਹੁੰਚਦੇ 1 ਸੈਕਿੰਡ ਦਾ ਡਿਲੇ ਹੋ ਜਾਂਦਾ।
ਆਪਾਂ ਜਿਹੜੀ ਮੂਨ ਦੀ ਇਮੇਜ ਦੇਖਦੇ ਹੁੰਦੇ ਆ, ਉਹ ਰੀਅਲ ਨਹੀਂ ਹੁੰਦੀ, ਉਹ 1 ਸੈਕਿੰਡ ਪੁਰਾਣੀ ਹੁੰਦੀ ਹੈ।
ਇੱਕ ਸੈਕਿੰਡ ਡਿਲੇਡ ਹੈ ਜੀ। ਇਸੇ ਤਰ੍ਹਾਂ ਜੇ ਆਪਾਂ ਹੁਣ ਗੈਲੈਕਸੀਜ਼ ਦੀ ਗੱਲ ਕਰੀਏ, ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਜਗ੍ਹਾ ਮੈਂ ਕੈਪਚਰ ਕੀਤੀ ਜਿੱਥੇ ਸਟਾਰਸ ਪੈਦਾ ਹੁੰਦੇ ਆ, ਉਹ 1680 ਲਾਈਟ ਈਅਰ ਦੂਰ ਹੈ। ਮਤਲਬ 1680 ਸਾਲ ਉਹਨੂੰ ਲੱਗੇ ਉਹਦੀ ਲਾਈਟ ਨੂੰ ਇੱਥੇ ਤੱਕ ਪਹੁੰਚਣ ਨੂੰ। ਅੱਜ ਉੱਥੇ ਕੀ ਹੋਏਗਾ, ਨੋਬਡੀ ਨੋਜ਼। ਹੁਣ ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਕਿਸੇ ਗੈਲੈਕਸੀ ਦੀ, ਜਿੱਦਾਂ ਗੈਲੈਕਸੀ ਕੋਈ 20 ਮਿਲੀਅਨ ਲਾਈਟ ਈਅਰ ਦੂਰ ਹੈ ਜਾਂ 30 ਮਿਲੀਅਨ ਲਾਈਟ ਈਅਰ ਦੂਰ ਹੈ, ਮਤਲਬ 2 ਜਾਂ 3 ਕਰੋੜ,
ਹਾਂ, ਲਾ ਲਈਏ
2-3 ਕਰੋੜ ਸਾਲ ਲੱਗਣਗੇ ਉਹਦੀ ਲਾਈਟ ਨੂੰ ਇੱਥੇ ਪਹੁੰਚਣ ਨੂੰ, ਕਰੋੜ ਸਾਲ ਲੱਗਣਗੇ।
2 ਤੋਂ 3 ਕਰੋੜ ਸਾਲ
ਔਰ ਉਹ 2-3 ਕਰੋੜ ਸਾਲਾਂ ਦੇ ਵਿੱਚ ਉੱਥੇ ਕੀ ਹੋ ਚੁੱਕਿਆ ਹੈਗਾ ਅੱਜ ਨਹੀਂ ਪਤਾ। So we are actually looking into the past
ਆਪਾਂ ਜਾਣੀ ਬੀਤਿਆ ਹੋਇਆ ਕੱਲ ਵੇਖਦੇ ਹੁੰਦੇ ਆ।
ਸਪੇਸ ਦਾ। ਜੀ, ਫਿਊਚਰ ਇਵੈਂਟ ਨਹੀਂ ਆਪਾਂ ਦੇਖ ਸਕਦੇ।
ਜਿਵੇਂ ਆਪਾਂ ਫੋਨ ਲੈਂਦੇ ਆ, ਡਿਜੀਟਲ ਕੈਮਰੇ ਲੈਂਦੇ ਆ, ਉਹਨਾਂ ਦੇ ਵਿੱਚ ਗੱਲ ਆ ਜਾਂਦੀ ਹੈ ਕਿ ਇਹ 50 ਮੈਗਾ ਪਿਕਸਲ ਆ ਜੀ, 200 ਮੈਗਾ ਪਿਕਸਲ ਆ। ਇਹਦੇ ਵਿੱਚ ਕੋਈ ਮੈਗਾ ਪਿਕਸਲ ਤਾਂ ਨਹੀਂ ਹੁੰਦਾ?
ਨਹੀਂ, ਇਹ 'ਚ ਆਪਟੀਕਲ ਜ਼ੂਮ ਹੁੰਦਾ।
ਇਹ 'ਚ ਵੈਸੇ ਆਪਟੀਕਲ ਜ਼ੂਮ ਹੁੰਦਾ ਤੇ ਉਹਦੀ ਕਲੈਰਿਟੀ ਹੁੰਦੀ ਆ ਪੂਰੀ। ਇਹਦਾ ਕਿੰਨਾ ਜ਼ੂਮ ਆ ਜੀ?
750x optical.
750x।
Optical.
ਮੈਂ ਕਹਿੰਦਾ ਸੈਮਸੰਗ ਵਾਲਿਆਂ ਨੇ ਵੀ ਭਾਈ ਹੁਣ 100x ਵਾਲਾ ਕੱਢ ਲਿਆ, ਕਹਿੰਦੇ ਉਹ ਵੀ ਚੰਦ ਨੇੜੇ ਦਿਖਾਉਂਦੇ ਨੇ। ਉਹ ਤਾਂ ਐਂ ਕਰਦੇ ਨੇ ਕਿ ਸਕਰੀਨ ਤੋਂ ਚੱਕ ਕੇ ਜੋਬੀ 'ਚ ਪਾ ਲਓ। ਤੇ ਜੇ ਓਜ਼ੋਨ ਉੱਪਰ ਨੀਲੇ ਰੰਗ ਦੀ ਨਾ ਹੋਵੇ ਤਾਂ ਵੈਸੇ ਆਸਮਾਨ ਫਿਰ ਕਿੱਦੇ ਰੰਗ ਕਹੇ?
ਨਹੀਂ, ਰੰਗ ਤਾਂ ਨਹੀਂ ਨੀਲਾ, ਖੈਰ ਰੰਗ ਤਾਂ ਉੱਥੇ ਜਿਹੜੀ ਲਾਈਟ ਜਿਹੜੀ ਮੇਜਰ ਦਿਖਦੀ ਹੈ ਉਹ ਸਨ ਦੀ ਐਕਸਟਰੀਮ ਐਜ ਤੋਂ ਲਾਈਟ ਦਿਖਦੀ ਹੈ, ਇਸ ਕਰਕੇ ਨੀਲਾ ਆਪਾਂ ਕਹਿੰਦੇ ਆ, ਪਰ ਇਦਾਂ ਨੀਲਾ ਨਹੀਂ।
ਅੱਛਾ ਹਾਂ, ਫਿਰ ਦੱਸੋ ਰੰਗ, ਆਸਮਾਨ ਦਾ ਰੰਗ ਕਿਹੜਾ ਹੈ?
ਜਨਰਲੀ ਜਿਹੜੀਆਂ ਆਸਮਾਨ ਦੇ ਵਿੱਚ ਜਿਹੜਾ ਕਲਰ ਐਟਮੋਸਫੇਅਰ ਦਾ ਜਿਹੜਾ ਸਾਈਡ ਤੋਂ ਦੇਖਿਆ ਜਾਂਦਾ ਸੈਟੇਲਾਈਟ ਜਿਹੜਾ ਕੈਪਚਰ ਹੋਇਆ, that was almost orangish ਜਾਂ ਯੈਲੋਇਸ਼, ਉਹ ਸੋਡੀਅਮ ਦੇ ਐਟਮਸ ਪ੍ਰੈਜ਼ੈਂਟ ਹੋਣ ਕਰਕੇ ਹੁੰਦਾ। ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਮਿਲ ਕੇ ਜਿੰਨੇ ਵੀ ਸਕੂਲ ਨੇ ਸਾਡੇ ਪੰਜਾਬ ਦੇ, ਉਹਨਾਂ ਦੇ ਵਿੱਚ ਇਹ ਛੋਟੇ ਛੋਟੇ ਤੌਰ ਤੇ ਸ਼ੁਰੂ ਕੀਤਾ ਜਾਏ ਕਿ ਮਤਲਬ ਬਹੁਤ ਵੱਡੇ ਸਕੇਲ ਤੇ ਨਹੀਂ, ਬਹੁਤ ਜ਼ਿਆਦਾ ਖਰਚਾ ਨਹੀਂ ਕਰਨਾ, ਥੋੜ੍ਹੇ ਸਕੇਲ ਤੇ ਖਰਚਾ ਕਰਕੇ ਬੱਚਿਆਂ ਨੂੰ ਇੱਕ ਪ੍ਰੈਕਟੀਕਲ ਸਾਇੰਸ ਨਾਲ ਜੋੜਿਆ ਜਾਏ।
ਹਾਂ
ਕਿਤਾਬਾਂ 'ਚ ਤਾਂ ਬਹੁਤ ਪੜ੍ਹ ਲਿਆ ਬੱਚਿਆਂ ਨੇ, ਕਿੰਨੇ ਲੋਕ ਆ ਜਿਹੜੇ ਆਸ-ਪਾਸ ਕਿੰਨੇ ਕਿਤਾਬਾਂ 'ਚ ਪੜ੍ਹ ਲੈਂਦੇ ਆ, ਪਰ ਆਹ ਚੀਜ਼ ਦੇਖਣ ਨੂੰ ਨਹੀਂ ਮਿਲਦੀ ਜਲਦੀ।
ਇਹ ਤਾਂ ਛੇਤੀ ਛੇਤੀ ਮਿਲਦੀ ਵੀ ਨਹੀਂ ਦੇਖਣ ਨੂੰ, ਇਹ ਤਾਂ ਮੈਂ ਤਾਂ ਆਪ ਜ਼ਿੰਦਗੀ 'ਚ ਪਹਿਲੀ ਵਾਰ ਵੇਖੀ ਆ ਵੀਰੇ।
ਬਿਲਕੁਲ
ਬਾਈ ਨੇ ਆਪਣਾ ਜਿਹੜਾ ਆਹ ਸਿਸਟਮ ਲਾਇਆ ਹੋਇਆ, ਇਹ ਚੱਦਰ ਨੂੰ ਤੁਸੀਂ ਖੋਲ ਲੈਂਦੇ ਹੋ ਤੇ ਰਾਤ ਨੂੰ ਤੁਸੀਂ ਕਿੰਨੇ ਕਿੰਨੇ ਵਜੇ ਤੱਕ ਕੰਮ ਕਰੀ ਜਾਂਦੇ?
ਜੀ ਜੀ, ਸਾਰੀ ਰਾਤ ਜਦ ਤੱਕ ਦਿਨ ਨਹੀਂ ਚੜ੍ਹਦਾ। ਮੇਰਾ ਟਾਈਮ ਥੋੜ੍ਹਾ ਚਮਗਾਦੜਾਂ ਵਾਂਗ ਹੈ,
ਅਰੇ ਯਾਰ ਨਹੀਂ, ਬਹੁਤ ਸੋਹਣੇ ਕਹਿੰਦੇ ਸੁਪਨੇ, ਕਹਿੰਦੇ ਨੇ ਉਹ ਕਈ ਵਾਰ ਦਿਨ 'ਚ ਬਾਈ ਨਹੀਂ ਦੇਖਦਾ, ਰਾਤ ਨੂੰ ਬੜੇ ਸੋਹਣੇ ਸੋਹਣੇ ਸੁਪਨੇ ਜਾਗ ਕੇ ਵੇਖਦਾ, ਸੌਂ ਕੇ ਨਹੀਂ ਵੇਖਦਾ।
ਉੱਲੂ ਵਾਂਗ ਜਿਹਦਾ ਕੰਮ ਹੈ ਜੀ। ਆਪਣੀ ਛੱਤ 'ਤੇ ਬੈਠ ਕੇ ਦੇਖਦਾ ਸੀ ਔਰ ਤਾਰਿਆਂ ਨਾਲ ਹਮੇਸ਼ਾ ਇਹ ਗੱਲ ਕਰਦਾ ਸੀ ਕਿ ਕੋਈ ਦਿਨ ਆਏਗਾ ਕਿ ਸ਼ਾਇਦ ਮੈਂ ਤੁਹਾਨੂੰ ਬਹੁਤ ਕਰੀਬ ਤੋਂ ਦੇਖ ਸਕਾਂਗਾ, ਔਰ ਇਹ ਮੈਂ ਹਕੀਕਤ ਦੇ ਵਿੱਚ ਗੱਲਾਂ ਕਰਦਾ ਸੀ ਤਾਰਿਆਂ ਨਾਲ। ਔਰ ਆਪਣੇ ਫੋਨ ਦੇ ਉੱਪਰ ਮੈਨੂੰ ਯਾਦ ਹੈ ਕਿ ਮੈਂ ਟੈਲੀਸਕੋਪ ਦੀ ਫੋਟੋ ਜਿਹੜਾ ਮੈਂ ਖਰੀਦਿਆ, ਉਹ 4 ਸਾਲ ਜਾਂ 5 ਸਾਲ ਤੱਕ ਮੇਰੇ ਫੋਨ 'ਤੇ ਉਹੀ ਵਾਲਪੇਪਰ ਲੱਗਾ ਰਿਹਾ।
ਖਰੀਦਣ ਤੋਂ ਪਹਿਲਾਂ
ਹਾਂ, ਮੈਨੂੰ ਤਾਂ ਇੰਨਾ ਸ਼ੌਂਕ ਸੀਗਾ ਇਸ ਚੀਜ਼ ਬਾਰੇ।
ਤੇ ਜਿਵੇਂ ਤਾਰਿਆਂ ਨੂੰ ਤੁਸੀਂ ਕਹਿੰਦੇ ਸੀਗੇ ਕਿ ਮੈਂ ਬਈ ਤੈਨੂੰ ਤਾਂ ਜਿਵੇਂ ਕੋਈ ਕਈ ਵਾਰ ਤਾਂ ਕੋਈ ਤਾਰਾ ਚੁਣ ਲੈਂਦੇ ਆ ਕਿ ਤੂੰ ਮੈਨੂੰ ਰੋਜ਼ ਦਿਖਦਾ, ਕਿ ਤੈਨੂੰ ਤਾਂ ਮੈਂ ਜਮੀ ਨੇੜ ਤੋਂ ਦੇਖਣਾ ਕਿ ਤੂੰ ਚੀਜ਼ ਕੀ ਹੈ।
ਬਿਲਕੁਲ।
ਇਹ ਚੀਜ਼ ਸਭ ਤੋਂ ਪਹਿਲਾਂ ਕਦੋਂ ਹੋਈ, ਕਿਹੜੇ ਈਅਰ ਦੇ ਵਿੱਚ ਹੋਈ ਜਿਹਨੂੰ ਸਭ ਤੋਂ ਨੇੜੇ ਤੋਂ ਦੇਖਿਆ ਜਦੋਂ?
ਮੈਂ 2011 ਦੇ ਵਿੱਚ ਆਪਣਾ ਸਭ ਤੋਂ ਪਹਿਲਾ ਟੈਲੀਸਕੋਪ ਲਿਆ ਸੀ ਔਰ 2016 ਦੇ ਵਿੱਚ ਆ ਕੇ ਫਿਰ ਮੈਂ ਸਭ ਤੋਂ ਵੱਡਾ ਟੈਲੀਸਕੋਪ ਲਿਆ ਸੀ, ਜਿਹੜਾ ਮੇਰੇ ਕੋਲ ਇਸ ਵੇਲੇ ਐਟ ਪ੍ਰੈਜ਼ੈਂਟ ਵੀ ਹੈਗਾ।
ਹੂੰ
ਔਰ ਇਸ ਤੋਂ ਇਲਾਵਾ ਮੇਰੇ ਕੋਲ 5 ਟੈਲੀਸਕੋਪ ਹੋਰ ਨੇ ਜਿਨ੍ਹਾਂ ਨਾਲ ਮੈਂ ਕਈ ਵਾਰੀ ਜਦੋਂ ਕੋਈ ਸੈਲੈਸਟੀਅਲ ਇਵੈਂਟ ਹੁੰਦਾ,
ਹੂੰ
ਸੋਲਰ ਇਕਲਿਪਸ ਜਾਂ ਲੂਨਰ ਇਕਲਿਪਸ, ਮੇਰੇ ਕੋਲ ਲੋਕ ਇੱਥੇ ਦੇਖਣ ਆਉਂਦੇ ਆ, ਤਾਂ ਫਿਰ ਆਪਾਂ ਉਹ ਸਾਰੇ ਟੈਲੀਸਕੋਪ ਬਾਹਰ ਕੱਢਦੇ ਹਾਂ ਉਸ ਦਿਨ ਆਪਾਂ।
ਉਸ ਦਿਨ ਉਹ ਸਾਰਿਆਂ ਨੂੰ ਦਿਖਾਉਣ ਵਾਸਤੇ।
ਜੀ ਜੀ ਜੀ। ਔਰ ਇਹ ਹੈ ਕਿ 2016 ਦੇ ਵਿੱਚ ਮੈਂ ਆਪਣਾ ਸੈਟਅਪ ਕੀਤਾ ਸਭ ਤੋਂ ਪਹਿਲੇ ਲੀਓਰਾਇਨ ਆਬਜ਼ਰਵੇਟਰੀ ਦਾ ਮੋਹਾਲੀ ਦੇ ਵਿੱਚ।
ਤੇ ਇਹਦੇ ਵਿੱਚ ਤੁਸੀਂ ਹੁਣ ਕੀ ਕੀ ਚੀਜ਼ਾਂ ਵੇਖਦੇ ਹੋ?
ਮੈਂ ਆਪਣੇ ਟੈਲੀਸਕੋਪ ਨਾਲ ਜਦੋਂ ਮੈਂ ਸਭ ਤੋਂ ਪਹਿਲੇ ਨਵਾਂ ਲਿਆ ਸੀ, ਸਭ ਤੋਂ ਪਹਿਲੇ ਤਾਂ ਦੇਖਣ ਦਾ ਹੀ ਸ਼ੌਂਕ ਹੁੰਦਾ, ਔਰ ਮੈਂ ਸਭ ਤੋਂ ਪਹਿਲੇ ਤਾਂ ਅਕਸਰ ਜਿਹੜੇ ਪਲੈਨਟ ਸੀਗੇ ਉਹ ਦੇਖੇ, ਉਸ ਤੋਂ ਬਾਅਦ ਕਲਸਟਰਸ ਦੇਖੇ ਜਿਹੜੇ ਬਹੁਤ ਦੂਰ ਨੇ, ਉਸ ਤੋਂ ਬਾਅਦ ਗੈਲੈਕਸੀਜ਼ ਤੱਕ ਮੈਂ ਆਪਣੇ ਟੈਲੀਸਕੋਪ ਨਾਲ ਦੇਖੀਆਂ ਇੱਥੋਂ।
ਗਲੈਕਸੀ ਜਾਣੀ ਜਿਵੇਂ ਇਹਨੂੰ ਕਹਿੰਦੇ ਨੇ, ਇਹ ਕਿਹੜੀ ਗਲੈਕਸੀ ਦਾ ਨਾਮ ਆ, ਆਪਣੀ ਗਲੈਕਸੀ ਦਾ ਨਾਮ ਮਿਲਕੀ ਵੇ ਗਲੈਕਸੀ ਹੈ।
ਮਿਲਕੀ ਵੇ।
ਮਿਲਕੀ ਵੇ ਗਲੈਕਸੀ ਤੋਂ ਬਾਅਦ ਵਾਲੀ ਗਲੈਕਸੀ ਵੀ ਤੁਸੀਂ ਦੇਖੀ ਹੋਈ ਹੈ।
ਸਾਰੀਆਂ ਆਲਮੋਸਟ ਕਾਫੀ ਸਾਰੀਆਂ ਦੇਖੀਆਂ, Andromeda, Sombrero galaxy, Whirlpool galaxy, ਬਹੁਤ ਸਾਰੀਆਂ ਗੈਲੈਕਸੀਜ਼ ਦੇਖੀਆਂ ਮੈਂ। ਈਵਨ ਮੈਂ ਆਪਣੇ ਟੈਲੀਸਕੋਪ ਨਾਲ ਉਹ ਜਗ੍ਹਾਵਾਂ ਤੱਕ ਵੀ ਦੇਖੀਆਂ ਜਿੱਥੇ ਤਾਰੇ ਪੈਦਾ ਹੁੰਦੇ ਆ।
ਅੱਛਾ, ਜਿੱਥੇ ਤਾਰੇ ਪੈਦਾ ਹੁੰਦੇ ਆ।
ਜੀ ਜੀ ਜੀ।
ਤਾਰਿਆਂ ਨਾਲ ਗੱਲਾਂ ਕਰਨ ਵਾਲਾ ਬੰਦਾ ਤਾਰੇ ਦੇਖਦਾ ਦੇਖਦਾ ਐਂ ਵੀ ਦੇਖਣ ਲੱਗੇ ਕਿ ਤੂੰ ਆਉਣਾ ਕਿੱਥੋਂ ਆ।
ਬਸ।
ਵਾਹ! ਹੁਣ ਜਦੋਂ ਇਹ ਚੀਜ਼ ਸੱਚ ਹੁੰਦੀ ਵੇਖੀ ਹੋਈ ਆ ਤੁਸੀਂ, ਅੱਜ ਦੇ ਸਮੇਂ 'ਚ ਸੱਚ ਹੋਈ ਹੋਈ ਆ, ਯਕੀਨ ਹੁੰਦਾ?
ਬਿਲਕੁਲ, ਸਾਇੰਸ ਤੋਂ ਉੱਪਰ ਤਾਂ ਵੈਸੇ ਹੀ ਕੁਝ ਨਹੀਂ ਹੈਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਜਿਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਜਾ ਰਹੇ ਹਾਂ, ਜਿੰਨੇ ਵੀ ਬੱਚੇ ਦੇਖ ਰਹੇ ਨੇ, ਜਿੰਨੇ ਵੀ ਉਹਨਾਂ ਦੇ ਮਾਪੇ ਵੇਖ ਰਹੇ ਨੇ, ਬਹੁਤ ਐਸੇ ਸੋਚਦੇ ਹੁੰਦੇ ਨੇ ਕਿ ਜਦੋਂ ਰਾਤ ਨੂੰ ਸੁੱਤਾ ਬੰਦਾ ਤਾਰਿਆਂ ਕੰਨੀ ਝਾਕਦਾ ਹੈ ਤੇ ਸੋਚਦਾ ਹੈ ਕਿ ਆਹ ਦੁਨੀਆ ਤੋਂ ਪਾਰ ਕਿਹੜੀ ਦੁਨੀਆ ਹੋ ਸਕਦੀ ਹੈ, ਇਹਨਾਂ ਤਾਰਿਆਂ ਦੇ ਵਿੱਚ ਕਿਹੜਾ ਤਾਰਾ ਹੈ, ਕਿਹੜਾ ਗ੍ਰਹਿ ਆ। ਐਸੀ ਨੌਲੇਜ ਦਵਾਂਗੇ। ਨਾਲੇ ਜਿਸ ਸ਼ਖਸ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ, ਉਸ ਬੰਦੇ ਨੇ ਆਪਣਾ ਸ਼ੌਂਕ ਕਿਸ ਤਰੀਕੇ ਦੇ ਨਾਲ ਪੂਰਾ ਕੀਤਾ ਹੋਇਆ, ਉਹ ਵੀ ਗੱਲਬਾਤ ਸਮਝਾਵਾਂਗੇ। ਅੱਜ ਸਾਡੇ ਨਾਲ ਅਮਰਿੰਦਰਜੀਤ ਸਿੰਘ ਜੀ ਹੋਣਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ?
ਹੋਰ ਸਿਹਤ ਕਿੱਦਾਂ?
ਬਿਲਕੁਲ ਵਧੀਆ, ਤੁਸੀਂ ਸੁਣਾਓ?
ਬਾ ਠੀਕ ਠਾਕ ਸਰ। ਤੇ ਗੱਲ ਮੈਂ ਕਰ ਰਿਹਾ ਸੀ, ਪੰਜਾਬ ਦੇ ਵਿੱਚ ਇਸ ਵਕਤ ਬੈਠੇ ਹਾਂ, ਮੋਹਾਲੀ ਸ਼ਹਿਰ ਹੈ ਇਹ।
ਹੂੰ ਹੂੰ
ਪੰਜਾਬ ਦੇ ਵਿੱਚ ਬਹੁਤ ਘੱਟ ਲੋਕ ਜਾਂ ਬਹੁਤ ਬੱਚੇ ਬਹੁਤ ਘੱਟ ਇੱਧਰ ਪਾਸੇ ਨੂੰ ਦਿਲਚਸਪੀ ਰੱਖਦੇ ਨੇ। ਉਹਨਾਂ ਦਾ ਜਿਹੜਾ ਇੱਧਰ ਨੂੰ ਨਹੀਂ ਹੁੰਦਾ ਹੈਗਾ, ਉਹ ਜ਼ਿਆਦਾ ਤੋਂ ਜ਼ਿਆਦਾ ਡਾਕਟਰ, ਇੰਜੀਨੀਅਰ ਜਾਂ ਇੱਧਰ ਵੱਲ ਨੂੰ ਜਾਂ ਐਕਟਰ, ਅੱਜ ਕੱਲ੍ਹ ਜਿਹੜਾ ਚੱਲ ਰਿਹਾ ਟ੍ਰੈਂਡ, ਜਾਂ ਰੀਲਾਂ ਬਣਾਉਣ 'ਤੇ ਜ਼ੋਰ ਦਿੱਤਾ ਹੁੰਦਾ। ਸਰ, ਜਿਸ ਜਿਸ ਚੀਜ਼ ਨੂੰ ਤੁਸੀਂ ਦੇਖ ਰਹੇ ਹੋ ਕਿ ਸਾਇੰਟੀਫਿਕਲੀ ਜਿਹੜਾ ਵਿਗਿਆਨਿਕ ਤੌਰ 'ਤੇ ਵਿਗਿਆਨ ਕਿੰਨਾ ਕੁ ਕੰਮ ਕਰਦਾ ਆ, ਤੁਸੀਂ ਬੱਚਿਆਂ ਨੂੰ ਮਿਲਦੇ ਹੋ, ਤੁਹਾਡਾ ਹੀ ਬੱਚਾ ਸੀਗਾ ਜਿਹੜਾ ਚੰਦਰਯਾਨ 3 ਦੇ ਵਿੱਚ ਹਿੱਸਾ ਬਣਿਆ, ਬਹੁਤ ਵਧੀਆ ਕੰਮ ਕੀਤਾ। ਉਹਨਾਂ ਬੱਚਿਆਂ ਦੇ ਵਿੱਚ ਤੁਸੀਂ ਕੀ ਦੇਖਿਆ ਜਿਹੜਾ ਆਮ ਲੋਕ ਬੱਚੇ ਕਿਉਂ ਇੱਧਰ ਨੂੰ ਨਹੀਂ ਜਾ ਪਾਉਂਦੇ?
ਮੈਂ ਸਿਰਫ ਇਹਦੇ ਬਾਰੇ ਇਹ ਕਹਿਣਾ ਚਾਹੂੰਗਾ ਕਿ ਮੈਂ ਤਾਂ ਬਹੁਤ ਸਿੰਪਲ ਜਿਹਾ ਬੰਦਾ, ਮੇਰੇ ਕੋਲ ਜੋ ਹਥਿਆਰ ਹੁੰਦਾ ਜਾਂ ਜੋ ਮੇਰੇ ਕੋਲ ਟੂਲ ਹੁੰਦਾ, ਮੈਨੂੰ ਸਿਰਫ ਉਹੀ ਇਸਤੇਮਾਲ ਕਰਨਾ ਆਉਂਦਾ। ਮੈਂ ਸਾਇੰਸ ਪੜ੍ਹੀ ਹੈ, ਮੈਨੂੰ ਸਾਇੰਸ 'ਚ ਜੀਣਾ ਆਉਂਦਾ ਬਸ।
ਸਾਇੰਸ ਵੱਲ ਨੂੰ ਦਿਲਚਸਪੀ ਇੱਕੋ ਦਮ ਹੋਣਾ ਕਿ ਬਚਪਨ ਤੋਂ ਆ?
ਨਹੀਂ, ਮੈਨੂੰ ਬਚਪਨ ਤੋਂ ਹੈ।
ਕੀ ਸਭ ਜਦੋਂ ਜੇ ਆਪਾਂ ਦੇਖਦੇ ਹਾਂ ਕਿ ਬਚਪਨ ਦੇ ਵਿੱਚ ਕੀ ਸੋਚਦੇ ਸੀਗੇ ਤੁਸੀਂ?
ਬਚਪਨ ਦੇ ਵਿੱਚ ਜਦੋਂ ਆਪਾਂ 95 ਦੀ ਗੱਲ ਕਰੀਏ, ਜਦੋਂ ਮੈਂ 5-6 ਸਾਲ ਦਾ ਸੀਗਾ, ਤੇ ਉਦੋਂ ਆਪਾਂ ਬਾਹਰ ਹੀ ਸੌਂਦੇ ਸੀਗੇ ਸਾਰੇ ਜਾਣੇ।
ਹੂੰ
ਔਰ ਉਹ ਟਾਈਮ ਦੇ ਵਿੱਚ ਆਰਟੀਫਿਸ਼ੀਅਲ ਲਾਈਟ ਨਹੀਂ ਸੀ ਹੁੰਦੀ, ਸਟਰੀਟ ਲਾਈਟਾਂ ਇੰਨੀਆਂ ਜ਼ਿਆਦਾ ਨਹੀਂ ਸੀ ਹੁੰਦੀਆਂ, ਗੱਡੀਆਂ ਦਾ ਪੋਲਿਊਸ਼ਨ ਇੰਨਾ ਜ਼ਿਆਦਾ ਨਹੀਂ ਸੀ ਹੁੰਦਾ।
ਹੂੰ
ਤਾਂ ਉਸ ਟਾਈਮ ਜਿਹੜੇ ਤਾਰੇ ਦਿਖਦੇ ਸੀਗੇ, ਅੱਜ ਉਹ ਬਾਹਰ ਬਹਿ ਕੇ ਨਹੀਂ ਦਿਖਦੇ। ਤਾਂ ਆਕਰਸ਼ਿਤ ਤਾਂ ਮੈਂ ਸ਼ੁਰੂ ਤੋਂ ਹੀ ਸੀਗਾ ਉਹਨਾਂ ਚੀਜ਼ਾਂ ਵੱਲ। ਬਸ ਇਹ ਹੈ ਕਿ ਟਾਈਮ ਨਾਲ ਜਿੱਦਾਂ ਜਿੱਦਾਂ ਮੈਂ ਆਪਣੇ ਆਪ ਨੂੰ ਸੈਟਲ ਕਰਦਾ ਗਿਆ, ਮੈਂ ਆਪਣੇ ਆਪ ਨੂੰ ਸਾਇੰਸ ਨਾਲ ਹੋਰ ਜੋੜਦਾ ਗਿਆ।
ਸਭ ਤੋਂ ਪਹਿਲੀ ਚੀਜ਼ ਜੇ ਤੁਸੀਂ ਇਸ ਵੱਲ ਨੂੰ ਵੇਖੀ, ਜਿਵੇਂ ਹੁਣ ਤੁਸੀਂ ਤਾਰੇ ਤਾਂ ਨੰਗੀਆਂ ਅੱਖਾਂ ਨਾਲ ਵੇਖ ਲਏ, ਤੇ ਜੇ ਕਿਸੇ ਟੂਲ ਦਾ ਇਸਤੇਮਾਲ, ਕਿਸੇ ਚੀਜ਼ ਦਾ ਇਸਤੇਮਾਲ, ਤੁਸੀਂ ਸਭ ਤੋਂ ਪਹਿਲਾਂ ਕਿਹੜੀ ਚੀਜ਼ ਦੇਖੀ ਸੀਗੀ?
ਮੈਂ ਤਾਰੇ ਅਕਸਰ ਇੱਦਾਂ ਬਾਹਰ ਬੈਠ ਕੇ ਹੀ ਦੇਖਦਾ ਹੁੰਦਾ ਸੀਗਾ, ਆਪਣੀ ਛੱਤ 'ਤੇ ਬੈਠ ਕੇ ਦੇਖਦਾ ਸੀ, ਔਰ ਤਾਰਿਆਂ ਨਾਲ ਹਮੇਸ਼ਾ ਇਹ ਗੱਲ ਕਰਦਾ ਸੀ ਕਿ ਕੋਈ ਦਿਨ ਆਏਗਾ ਕਿ ਸ਼ਾਇਦ ਮੈਂ ਤੁਹਾਨੂੰ ਬਹੁਤ ਕਰੀਬ ਤੋਂ ਦੇਖ ਸਕਾਂਗਾ। ਔਰ ਇਹ ਮੈਂ ਹਕੀਕਤ ਦੇ ਵਿੱਚ ਗੱਲਾਂ ਕਰਦਾ ਸੀ ਤਾਰਿਆਂ ਨਾਲ। ਔਰ ਆਪਣੇ ਫੋਨ ਦੇ ਉੱਪਰ ਮੈਨੂੰ ਯਾਦ ਹੈ ਕਿ ਮੈਂ ਟੈਲੀਸਕੋਪ ਦੀ ਫੋਟੋ ਜਿਹੜਾ ਮੈਂ ਖਰੀਦਿਆ, ਉਹ 4 ਸਾਲ ਜਾਂ 5 ਸਾਲ ਤੱਕ ਮੇਰੇ ਫੋਨ 'ਤੇ ਉਹੀ ਵਾਲਪੇਪਰ ਲੱਗਾ ਰਿਹਾ।
ਖਰੀਦਣ ਤੋਂ ਪਹਿਲਾਂ?
ਹਾਂ, ਮੈਨੂੰ ਤਾਂ ਇੰਨਾ ਸ਼ੌਂਕ ਸੀਗਾ ਇਸ ਚੀਜ਼ ਬਾਰੇ।
ਤੇ ਜਿਵੇਂ ਤਾਰਿਆਂ ਨੂੰ ਤੁਸੀਂ ਕਹਿੰਦੇ ਸੀਗੇ ਕਿ ਮੈਂ ਬਈ ਤੈਨੂੰ ਤਾਂ ਜਿਵੇਂ ਕੋਈ ਕਈ ਵਾਰ ਤਾਂ ਕੋਈ ਤਾਰਾ ਚੁਣ ਲੈਂਦੇ ਆ ਕਿ ਤੂੰ ਮੈਨੂੰ ਰੋਜ਼ ਦਿਖਦਾ, ਕਿ ਤੈਨੂੰ ਤਾਂ ਮੈਂ ਜਮੀ ਨੇੜ ਤੋਂ ਦੇਖਣਾ ਕਿ ਤੂੰ ਚੀਜ਼ ਕੀ ਹੈ।
ਬਿਲਕੁਲ।
ਇਹ ਚੀਜ਼ ਸਭ ਤੋਂ ਪਹਿਲਾਂ ਕਦੋਂ ਹੋਈ, ਕਿਹੜੇ ਈਅਰ ਦੇ ਵਿੱਚ ਹੋਈ ਜਿਹਨੂੰ ਸਭ ਤੋਂ ਨੇੜੇ ਤੋਂ ਦੇਖਿਆ ਜਦੋਂ?
ਮੈਂ 2011 ਦੇ ਵਿੱਚ ਆਪਣਾ ਸਭ ਤੋਂ ਪਹਿਲਾ ਟੈਲੀਸਕੋਪ ਲਿਆ ਸੀ ਔਰ 2016 ਦੇ ਵਿੱਚ ਆ ਕੇ ਫਿਰ ਮੈਂ ਸਭ ਤੋਂ ਵੱਡਾ ਟੈਲੀਸਕੋਪ ਲਿਆ ਸੀ, ਜਿਹੜਾ ਮੇਰੇ ਕੋਲ ਇਸ ਵੇਲੇ ਐਟ ਪ੍ਰੈਜ਼ੈਂਟ ਵੀ ਹੈਗਾ।
ਹੂੰ
ਔਰ ਇਸ ਤੋਂ ਇਲਾਵਾ ਮੇਰੇ ਕੋਲ 5 ਟੈਲੀਸਕੋਪ ਹੋਰ ਨੇ, ਜਿਨ੍ਹਾਂ ਨਾਲ ਮੈਂ ਕਈ ਵਾਰੀ ਜਦੋਂ ਕੋਈ ਸੈਲੈਸਟੀਅਲ ਇਵੈਂਟ ਹੁੰਦਾ,
ਹੂੰ
ਸੋਲਰ ਇਕਲਿਪਸ ਜਾਂ ਲੂਨਰ ਇਕਲਿਪਸ, ਮੇਰੇ ਕੋਲ ਲੋਕ ਇੱਥੇ ਦੇਖਣ ਆਉਂਦੇ ਆ, ਤਾਂ ਫਿਰ ਆਪਾਂ ਉਹ ਸਾਰੇ ਟੈਲੀਸਕੋਪ ਬਾਹਰ ਕੱਢਦੇ ਹਾਂ ਉਸ ਦਿਨ ਆਪਾਂ।
ਉਸ ਦਿਨ ਉਹ ਸਾਰਿਆਂ ਨੂੰ ਦਿਖਾਉਣ ਵਾਸਤੇ।
ਜੀ। ਔਰ ਇਹ ਹੈ ਕਿ 2016 ਦੇ ਵਿੱਚ ਮੈਂ ਆਪਣਾ ਸੈਟਅਪ ਕੀਤਾ ਸੀ ਸਭ ਤੋਂ ਪਹਿਲੇ ਲੀਓਰਾਇਨ ਆਬਜ਼ਰਵੇਟਰੀ ਦਾ ਮੋਹਾਲੀ ਦੇ ਵਿੱਚ।
ਤੇ ਇਹਦੇ ਵਿੱਚ ਤੁਸੀਂ ਹੁਣ ਕੀ ਕੀ ਚੀਜ਼ਾਂ ਵੇਖਦੇ ਹੋ?
ਮੈਂ ਆਪਣੇ ਟੈਲੀਸਕੋਪ ਨਾਲ ਜਦੋਂ ਮੈਂ ਸਭ ਤੋਂ ਪਹਿਲੇ ਨਵਾਂ ਲਿਆ ਸੀ, ਸਭ ਤੋਂ ਪਹਿਲੇ ਤਾਂ ਦੇਖਣ ਦਾ ਹੀ ਸ਼ੌਂਕ ਹੁੰਦਾ, ਔਰ ਮੈਂ ਸਭ ਤੋਂ ਪਹਿਲੇ ਤਾਂ ਅਕਸਰ ਜਿਹੜੇ ਪਲੈਨਟ ਸੀਗੇ ਉਹ ਦੇਖੇ, ਉਸ ਤੋਂ ਬਾਅਦ ਕਲਸਟਰਸ ਦੇਖੇ ਜਿਹੜੇ ਬਹੁਤ ਦੂਰ ਨੇ, ਉਸ ਤੋਂ ਬਾਅਦ ਗੈਲੈਕਸੀਜ਼ ਤੱਕ ਮੈਂ ਆਪਣੇ ਟੈਲੀਸਕੋਪ ਨਾਲ ਦੇਖੀਆਂ ਇੱਥੋਂ।
ਗਲੈਕਸੀ ਜਾਣੀ ਜਿਵੇਂ ਇਹਨੂੰ ਕਹਿੰਦੇ ਨੇ, ਇਹ ਕਿਹੜੀ ਗੈਲੈਕਸੀ ਦਾ ਨਾਮ ਆ? ਆਪਣੀ ਗੈਲੈਕਸੀ ਦਾ ਨਾਮ ਮਿਲਕੀ ਵੇ ਗੈਲੈਕਸੀ ਹੈ।
ਮਿਲਕੀ ਵੇ।
ਮਿਲਕੀ ਵੇ ਗੈਲੈਕਸੀ ਤੋਂ ਬਾਅਦ ਵਾਲੀ ਗੈਲੈਕਸੀ ਵੀ ਤੁਸੀਂ ਦੇਖੀ ਹੋਈ ਹੈ।
ਸਾਰੀਆਂ ਆਲਮੋਸਟ ਕਾਫੀ ਸਾਰੀਆਂ ਦੇਖੀਆਂ, Andromeda, Sombrero galaxy, Whirlpool galaxy, ਬਹੁਤ ਸਾਰੀਆਂ ਗੈਲੈਕਸੀਜ਼ ਦੇਖੀਆਂ ਮੈਂ। ਈਵਨ ਮੈਂ ਆਪਣੇ ਟੈਲੀਸਕੋਪ ਨਾਲ ਉਹ ਜਗ੍ਹਾਵਾਂ ਤੱਕ ਵੀ ਦੇਖੀਆਂ ਜਿੱਥੇ ਤਾਰੇ ਪੈਦਾ ਹੁੰਦੇ ਆ।
ਅੱਛਾ, ਜਿੱਥੇ ਤਾਰੇ ਪੈਦਾ ਹੁੰਦੇ ਆ।
ਜੀ।
ਤਾਰਿਆਂ ਨਾਲ ਗੱਲਾਂ ਕਰਨ ਵਾਲਾ ਬੰਦਾ ਤਾਰੇ ਦੇਖਦਾ ਦੇਖਦਾ ਐਂ ਵੀ ਦੇਖਣ ਲੱਗੇ ਕਿ ਤੂੰ ਆਉਣਾ ਕਿੱਥੋਂ ਆ।
ਬਸ।
ਵਾਹ। ਹੁਣ ਜਦੋਂ ਇਹ ਚੀਜ਼ ਸੱਚ ਹੁੰਦੀ ਵੇਖੀ ਹੋਈ ਆ ਤੁਸੀਂ, ਅੱਜ ਦੇ ਸਮੇਂ 'ਚ ਸੱਚ ਹੋਈ ਹੋਈ ਆ, ਯਕੀਨ ਹੁੰਦਾ?
ਬਿਲਕੁਲ, ਸਾਇੰਸ ਤੋਂ ਉੱਪਰ ਤਾਂ ਵੈਸੇ ਹੀ ਕੁਝ ਨਹੀਂ ਹੈਗਾ।
ਕਿਹਨੇ ਸਭ ਤੋਂ ਵੱਧ ਮਦਦ ਕੀਤੀ?
ਮੈਂ ਸਮਝਾਂਗਾ ਕਿ ਚੰਗਾ ਨੇਚਰ ਹੋਣ ਦੇ ਬਾਵਜੂਦ, ਮਤਲਬ ਹਰ ਚੀਜ਼ਾਂ ਕੁਦਰਤ ਨੇ ਹੀ ਮੈਨੂੰ ਇਸ ਕਰਮ ਵਾਸਤੇ ਬਣਾਇਆ, ਕੁਦਰਤ ਨੇ ਮੈਨੂੰ ਇਸ ਕੰਮ ਕਰਨ ਵਾਸਤੇ ਬਣਾਇਆ। ਔਰ ਦੂਸਰੀ ਚੀਜ਼ ਇਹ ਹੈ ਕਿ ਲੋਕਾਂ ਦੇ ਵਿੱਚ ਜਦੋਂ ਮੇਰੀ ਇਸ ਸ਼ੌਂਕ ਬਾਰੇ ਪਤਾ ਚੱਲਿਆ ਲੋਕਾਂ ਨੂੰ, ਮੈਂ ਟੈਲੀਸਕੋਪ ਆਪ ਵੀ ਨਹੀਂ ਸੀ ਖਰੀਦਿਆ, ਮੈਨੂੰ ਇੱਕ ਮੇਰੇ ਬਹੁਤ ਪਿਆਰੇ ਸੱਜਣ ਨੇ ਇੱਦਾਂ ਹੀ ਲੈ ਕੇ ਦੇ ਦਿੱਤਾ, ਇੰਨਾ ਮਹਿੰਗਾ ਟੈਲੀਸਕੋਪ।
ਗਿਫਟ ਹੀ ਹੋ ਗਿਆ,
ਗਿਫਟ ਹੋ ਗਿਆ। ਔਰ ਉਹਨਾਂ ਦਾ ਤਾਂ ਮੈਂ ਸਾਰੀ ਜੀਵਨ ਆਪਣੇ ਮਤਲਬ ਸ਼ੁਕਰੀਆ ਜਿੰਨਾ ਕਰ ਲਾਂ ਉਹਨਾਂ ਦਾ ਘੱਟ ਹੈ।
ਅਰੇ ਵਾਹ। ਬਾਈ 2012 ਲੰਘ ਗਿਆ, 2012 ਲੰਘੇ ਨੂੰ ਵੀ 12 ਸਾਲ ਹੋ ਗਏ।
ਹੂੰ ਹੂੰ ਜੀ।
ਹੈਂ, 12ਵਾਂ ਸਾਲ ਚੱਲ ਰਿਹਾ ਉਹਦਾ। ਤੇ 2012 ਦੇ ਉੱਤੇ ਹਾਲੀਵੁੱਡ ਵਾਲਿਆਂ ਨੇ ਤਾਂ ਅੰਨਾ ਹੀ ਪੈਸਾ ਖਰਚ ਕੇ ਫਿਲਮ ਵੀ ਬਣਾਤੀ ਸੀ ਕਿ ਲੈ ਵੀ ਦੇਖ ਲਓ ਕਿ ਅਸੀਂ ਤਾਂ ਸੋਚ ਲਿਆ ਕਿ ਆਪਾਂ ਤਾਂ ਹੁਣ ਜਾਵਾਂਗੇ।
ਜੀ। ਹੂੰ ਹੂੰ ਹੂੰ
ਤੇ ਹੁਣ ਉਹਨੂੰ ਲੰਘੇ ਨੂੰ ਵੀ 12 ਸਾਲ ਹੋ ਗਏ। ਜੇ ਆਪਾਂ ਦੁਨੀਆ ਦਾ ਅੰਤ ਦੇਖਦੇ ਹਾਂ ਤਾਂ ਕਿ ਕਿਹੜੀ ਚੀਜ਼ ਸਭ ਤੋਂ ਨੇੜੇ ਲੱਗ ਰਹੀ ਹੈ ਇਸ ਵਕਤ?
ਅੱਜ ਤੋਂ 10 ਸਾਲ ਪਹਿਲੇ ਦੀ ਗੱਲ ਕੀਤੀ ਹੈ ਨਾ, ਲੋਕ ਉਸ ਦੌਰ ਦੇ ਵਿੱਚ ਆ ਰਹੇ ਸੀਗੇ ਜਦੋਂ ਇੱਕ ਇਮੋਸ਼ਨ ਤੋਂ ਪ੍ਰੈਕਟੀਕੈਲਿਟੀ ਦੇ ਵਿੱਚ ਆਉਣਾ, ਕਿਉਂਕਿ ਉਸ ਵੇਲੇ ਇੰਟਰਨੈਟ ਦਾ ਦੌਰ ਇੰਨਾ ਜ਼ਿਆਦਾ ਨਹੀਂ ਸੀਗਾ ਜਿੰਨਾ ਅੱਜ ਹੈ। ਅੱਜ ਤੋਂ 10 ਸਾਲ ਜੇ ਪਹਿਲੇ ਗੱਲ ਕੀਤੀ ਜਾਏ, ਉਹਨਾਂ ਜ਼ਮਾਨਿਆਂ 'ਚ ਕੀ ਹੋਇਆ ਕਿ ਇੰਟਰਨੈਟ ਦੇ ਉੱਪਰ ਨਾ ਜਿਹੜੀ ਵੀ ਚੀਜ਼ ਆਉਂਦੀ ਰਹੀ, ਲੋਕ ਉਹਨੂੰ ਸੱਚ ਮੰਨਦੇ ਰਹੇ।
ਚਾਹੇ ਉਹ ਪੋਲਿਟਿਕਸ ਦੇ ਵਿੱਚ ਸੀਗਾ, ਚਾਹੇ ਉਹ ਇਸ 2012 ਫਿਲਮ ਨੂੰ ਲੈ ਕੇ ਸੀਗਾ, ਉਹਨਾਂ ਨੇ ਆਪਣੀ ਫਿਲਮ ਦਾ ਪ੍ਰਚਾਰ ਹੀ ਇਸ ਹਿਸਾਬ ਨਾਲ ਕੀਤਾ, ਉਹਨਾਂ ਨੇ ਆਪਣੀ ਫਿਲਮ ਦਾ ਪ੍ਰਚਾਰ ਹੀ ਇਸ ਹਿਸਾਬ ਨਾਲ ਕੀਤਾ ਕਿ ਇੱਕ ਤਾਂ ਲੋਕਾਂ ਦੇ ਮਨ 'ਚ ਉਹ ਭੈ ਬੈਠੇ, ਦੂਸਰੀ ਉਹਦੀ ਐਡਵਰਟਾਈਜ਼ਮੈਂਟ ਵੀ ਆਟੋਮੈਟਿਕਲੀ ਹੋ ਜੇ। ਉਹ ਹਾਂ ਹਾਂ,
ਤਾਂ ਮੀਡੀਆ ਨੇ ਵੀ ਬਹੁਤ ਉਹਦੇ ਉੱਤੇ ਬੁਲੇਟਿਨ ਚਲਾਏ ਨੇ, ਅੱਧੇ ਅੱਧੇ ਘੰਟੇ ਦੇ ਘੰਟੇ ਘੰਟੇ ਦੇ ਉੱਤੇ ਬਹਿਸਾਂ ਵੀ ਹੋਈਆਂ ਨੇ।
ਬਿਲਕੁਲ ਬਿਲਕੁਲ। ਦੇਖੋ, ਪ੍ਰੈਕਟੀਕੈਲਿਟੀ ਜਾਂ ਜੀਣਾ, ਦੁਨੀਆ ਨਾ ਤਾਂ ਇਦਾਂ ਸ਼ੁਰੂ ਹੋਈ ਹੈ, ਨਾ ਇਦਾਂ ਖਤਮ ਹੋਈ ਹੈ। The earth is a perfect balance, ਬਹੁਤ ਪਰਫੈਕਟ ਬੈਲੈਂਸ ਹੈ।
ਹੂੰ
ਤੁਸੀਂ ਖੁਦ ਸੋਚ ਕੇ ਦੇਖੋ, ਧਰਤੀ 1-2 ਸੈਂਟੀਮੀਟਰ ਵੀ ਇੱਧਰ ਉੱਧਰ ਹੋ ਜਾਏ ਆਪਣੇ ਜੇ ਔਰਬਿਟ ਦੇ ਵਿੱਚ, ਤਾਂ ਸਾਡਾ ਟੈਂਪਰੇਚਰ ਇੱਥੇ ਵੱਧ ਸਕਦਾ, ਵੱਧ ਸਕਦਾ।
ਹੂੰ ਬਿਲਕੁਲ।
ਆਪਾਂ ਇੰਨੇ ਟੈਂਪਰੇਚਰ 'ਚ ਨਹੀਂ ਰਹਿ ਪਾਵਾਂਗੇ।
ਹੂੰ
ਗ੍ਰੈਵਿਟੀ ਥੋੜੀ ਉੱਪਰ ਦੀ ਥੱਲੇ ਹੁੰਦੀ, ਆਪਾਂ ਜਾਂ ਤਾਂ ਹਵਾ 'ਚ ਹੁੰਦੇ ਜਾਂ ਆਪਾਂ ਜ਼ਮੀਨਾਂ ਜੁੜੇ ਹੁੰਦੇ, ਹੈ ਨਾ?
ਜ਼ਮੀਨਾਂ 'ਚ ਹੁੰਨੇ, ਬਿਲਕੁਲ।
ਇਹ ਬਹੁਤ ਪਰਫੈਕਟ ਬੈਲੈਂਸ ਹੈ ਜਿਹੜਾ ਬਣ ਗਿਆ, ਔਰ ਇੰਨੀ ਪਰਫੈਕਸ਼ਨ ਨੂੰ ਤੋੜਨ ਵਾਸਤੇ ਜਾਂ ਖਤਮ ਕਰਨ ਵਾਸਤੇ ਵੀ ਬਹੁਤ ਹੀ ਜ਼ਿਆਦਾ ਟਾਈਮ ਲੱਗੂਗਾ ਕੋਈ।
ਤੁਸੀਂ ਤਾਰਿਆਂ ਨੂੰ ਬਹੁਤ ਨੇੜੇ ਤੋਂ ਵੇਖਿਆ ਹੈ, ਜਨਮ ਹੁੰਦੇ ਵੇਖਿਆ ਹੈ।
ਹੂੰ
ਲੋਕੀ ਟੁੱਟਦੇ ਤਾਰਿਆਂ ਤੋਂ ਉਮੀਦਾਂ ਲਾ ਲੈਂਦੇ ਨੇ ਕਿ ਵਿਸ਼ ਮੰਗ ਲਾ, ਆਪਣੀ ਕੋਈ ਇੱਛਾ ਮੰਗ ਲਾ, ਉਹ ਪੂਰੀ ਹੋ ਜੂਗੀ, ਪੂਰੀ ਹੋ ਜਾਂਦੀ ਹੈ।
ਹੂੰ ਹੂੰ
ਤਾਰਾ ਵੈਸੇ ਵੀ ਟੁੱਟਦਾ ਹੁੰਦਾ ਵੈਸੇ?
ਬਿਲਕੁਲ ਟੁੱਟਦੇ ਹੁੰਦੇ ਆ। ਮੈਂ ਤੁਹਾਨੂੰ ਕੁਝ ਐਸੀਆਂ ਫੋਟੋਗ੍ਰਾਫਸ ਦਿਖਾਊਂਗਾ ਜਿਹੜੀਆਂ ਮੈਂ ਕੈਪਚਰ ਕੀਤੀਆਂ, ਜਿਨ੍ਹਾਂ ਵਿੱਚ ਤਾਰੇ ਟੁੱਟਦੇ ਜਾ ਰਹੇ ਆ ਇੱਧਰ ਉੱਧਰ, ਮੈਂ ਤੁਹਾਨੂੰ ਦਿਖਾਊਂਗਾ।
ਬਿਲਕੁਲ, ਤੁਸੀਂ ਉਹ ਤਸਵੀਰਾਂ ਜਿਹੜੀਆਂ ਨੇ ਉਹ ਆਪਣੇ ਮੋਬਾਈਲ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਟੀਵੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ। ਅੱਛਾ, ਉਹ ਇਹ ਟੁੱਟਿਆ ਹੋਇਆ ਤਾਰਾ ਆ, ਇਹ ਟੁੱਟ ਕੇ ਫਿਰ ਇਹ ਕਿੱਧਰ ਨੂੰ ਜਾਂਦਾ?
ਤੇ ਇੱਦਾਂ ਮਨ ਇਹ ਸਪੇਸ 'ਚ ਕਿਤੇ ਵੀ ਜਾ ਸਕਦਾ, ਸਪੇਸ 'ਚ ਕਿਤੇ ਵੀ ਜਾ ਸਕਦਾ ਹੈ, ਪਰ ਜੇ ਕੋਈ ਇਹਨੂੰ ਅਟਰੈਕਟ ਕਰ ਲੇ, ਜਿੱਦਾਂ ਸਨ ਅਟਰੈਕਟ ਕਰ ਲੇ ਜਾਂ ਧਰਤੀ ਅਟਰੈਕਟ ਕਰ ਲੇ, ਮੂਨ ਅਟਰੈਕਟ ਕਰ ਲੇ, ਉੱਥੇ ਜਾ ਕੇ ਗਿਰ ਜਾਏਗਾ ਇਹ।
ਇਹ ਧਰਤੀ ਵੱਲ ਨੂੰ ਆਉਂਦਾ ਹੈ ਕਿ ਪਰਲੇ ਪਾਸੇ? ਉੱਪਰ ਤਾਂ ਵੈਕਿਊਮ ਹੁੰਦਾ ਹੈ ਕੋਈ
ਔਰ ਇਹ ਗੱਲ ਮੈਂ ਜ਼ਰੂਰ ਦੱਸਦਾ ਕਿ ਮੂਨ ਦੇ ਉੱਪਰ ਬਹੁਤ ਸਾਰੇ ਇੰਪੈਕਟ ਨੇ, ਮੂਨ ਸਾਨੂੰ ਬਹੁਤ ਸਾਰੇ ਮੀਟੀਓਰਸ ਤੋਂ ਬਚਾਉਂਦਾ ਹੈ।
ਉੱਥੇ, ਜਿਵੇਂ ਕਿ
ਜਿਵੇਂ ਕਿ ਮੰਨ ਲਓ ਕਿ ਇੱਕ ਆਹ ਧਰਤੀ ਹੈ ਔਰ ਇੱਕ ਆਹ ਮੂਨ ਹੈ, ਮੂਨ ਸਾਡੇ ਆਸ-ਪਾਸ ਰੋਟੇਟ ਰਿਵੋਲਵ ਕਰਦਾ ਰਹਿੰਦਾ, ਔਰ ਜਦੋਂ ਵੀ ਕੋਈ ਮੀਟਿਓਰ ਆਏਗਾ, ਗ੍ਰੈਵਿਟੀ ਸਾਡੇ ਗ੍ਰੈਵਿਟੀ ਸਰਕਲ ਦੇ ਵਿੱਚ ਆਊਗਾ, ਮੂਨ ਉਹਨੂੰ ਪਹਿਲੇ ਆਪਣੇ ਵੱਲ ਅਟਰੈਕਟ ਕਰ ਲੇਗਾ।
ਹਾਂ, ਯਾਨੀ ਉਹਨੂੰ ਧਰਤੀ ਤੇ ਨਹੀਂ ਆਉਣ
ਉਸ ਲਾਈਨ ਦੇ ਉੱਪਰ ਜਿਹੜੀ ਉਸ ਅਰਥ ਮੂਨ ਤੇ ਉਹ ਜਿਹੜੀ ਲਾਈਨ ਹੋਏਗੀ ਗ੍ਰੈਵਿਟੀ ਲਾਈਨ, ਉੱਥੇ ਗ੍ਰੈਵਿਟੀ ਜ਼ਿਆਦਾ ਹੋਏਗੀ, ਉਹ ਸਿੱਧਾ ਮੂਨ 'ਚ ਆ ਕੇ ਵੱਜੇਗਾ। ਸਾਨੂੰ ਬਹੁਤ ਤਰ੍ਹਾਂ ਤੋਂ ਮੂਨ ਨੇ ਬਚਾਇਆ ਹੋਇਆ ਮੈਟਿਓਰਸ ਤੋਂ ਜੀ।
ਬਚਾਇਆ ਹੋਇਆ। ਇਹ ਤੁਸੀਂ ਕਦੇ ਆਪਣੀ ਅੱਖੀ ਵੇਖਿਆ? ਕਦੇ ਤੁਸੀਂ ਦੇਖ ਰਹੇ ਹੋ ਚੰਦ ਦੇ ਵਿੱਚ?
ਇੱਦਾਂ ਹੈ ਕਿ ਆਪਾਂ ਮੇਰੇ ਹੋਰ ਵੀ ਜਿਹੜੇ ਮੇਰੇ ਦੋਸਤ ਨੇ ਐਸਟ੍ਰੋਨੋਮਰਸ ਜਾਂ ਐਸਟ੍ਰੋਫੋਟੋਗ੍ਰਾਫਰ ਜਿਹੜੇ ਦੁਨੀਆ ਦੇ ਵਿੱਚ ਹੈਗੇ ਨੇ, ਉਹਨਾਂ ਦੀਆਂ ਵੀਡੀਓਜ਼ ਦੇ ਵਿੱਚ ਮੈਂ ਜ਼ਰੂਰ ਦੇਖਿਆ ਕਿ ਕਦੇ ਨਾ ਕਦੀ ਇੱਕ ਪਲੈਨਟ ਦੇ ਉੱਪਰ ਇੰਪੈਕਟ ਹੋਇਆ ਹੋਏ ਕਿਸੇ ਮੈਟਿਓਰ ਦਾ, ਜਾਂ ਫਿਰ ਮੂਨ ਦੇ ਉੱਪਰ ਇੰਪੈਕਟ ਹੋਇਆ ਹੋਏ ਕਿਸੇ ਚੀਜ਼ ਦਾ, ਮੈਂ ਦੇਖਿਆ ਜ਼ਰੂਰ ਹੈ ਵੀਡੀਓਜ਼ ਦੇ ਵਿੱਚ।
ਹੂੰ ਹੂੰ ਚੰਦ ਕਹਿੰਦੇ, ਚੰਦ ਦੇ ਕਰਕੇ ਹੀ ਕਹਿੰਦੇ ਵੇਵਸ ਜਿਹੜੀਆਂ ਨੇ ਸਮੁੰਦਰ ਦੀਆਂ ਉਹ ਪੈਦਾ ਹੁੰਦੀਆਂ ਨੇ, ਕਿ ਉਹ ਉੱਪਰ ਨੂੰ ਖਿੱਚਦਾ ਆ, ਫਿਰ ਉਹ ਨੀਚੇ ਨੂੰ ਜਾਂਦਾ ਜਦੋਂ ਇਹ ਇੱਧਰ ਨੂੰ ਲੰਘ ਜਾਂਦਾ।
ਜੀ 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 ਜੀ।
ਸਰ, ਮੇਰੇ ਮਨ ਦੇ ਵਿੱਚ ਇੱਕ ਸਵਾਲ ਹੈ, ਤੁਸੀਂ ਆਪਾਂ ਨੰਗੀਆਂ ਅੱਖਾਂ ਨਾਲ ਚੰਦ ਦੇਖ ਲੈਂਦੇ ਆ, ਨੰਗੀਆਂ ਅੱਖਾਂ ਨਾਲ ਮੰਗਲ ਕਹਿੰਦੇ ਰੋਜ਼ ਦਿਖਦਾ, ਦਿਖਦਾ, ਲਾਲ ਗ੍ਰਹਿ ਕਹਿੰਦੇ ਨੇ ਜਿਹਨੂੰ। ਕਿਵੇਂ ਪਤਾ ਲੱਗਦਾ ਹੈ ਕਿ ਜੇ ਆਪਾਂ ਨੰਗੀਆਂ ਅੱਖਾਂ ਨਾਲ ਵੇਖਣਾ ਹੋਵੇ ਤਾਂ ਕਿਹੜਾ ਕਿਹੜਾ ਤਾਰਾ ਜਾਂ ਕਿੱਥੇ ਉਹਦੀ ਰੋਸ਼ਨੀ ਪੈਂਦੀ ਹੈ?
ਦੇਖੋ, ਬੜੀ ਨੈਚੁਰਲ ਜੀ ਗੱਲ ਹੈ ਕਿ ਜਿਹੜੇ ਪਲੈਨਟਸ ਹੁੰਦੇ ਆ, ਤੇ ਮੂਨ ਤਾਂ ਸਭ ਤੋਂ ਬ੍ਰਾਈਟ ਹੈ ਹੀ ਹੈ, ਪਲੈਨਟ ਜਿਹੜੇ ਨੇ ਉਹ ਸਟਾਰ ਤੋਂ ਜ਼ਿਆਦਾ ਬ੍ਰਾਈਟ ਦਿਖਦੇ ਆ।
ਹੂੰ
ਜੇ ਤੁਸੀਂ ਅਰਲੀ ਮਾਰਨਿੰਗ ਦੇਖੋ ਜਾਂ ਈਵਨਿੰਗ 'ਚ ਕੋਈ ਦੇਖੋ, ਬ੍ਰਾਈਟੈਸਟ ਸਟਾਰ ਜਿਹੜਾ ਹੋਏਗਾ ਤੁਹਾਨੂੰ ਲੱਗੇਗਾ ਸਟਾਰ ਹੈ, that is a planet.
ਜਿਹੜਾ ਜ਼ਿਆਦਾ ਬ੍ਰਾਈਟ ਹੈ।
ਬ੍ਰਾਈਟ ਹੈ, ਬਹੁਤ ਜ਼ਿਆਦਾ ਚਮਕਦਾ ਹੋਏਗਾ ਜਿਹੜਾ, ਉਹ ਪਲੈਨਟ ਹੀ ਹੋਏਗਾ ਕੋਈ ਨਾ ਕੋਈ।
ਇੱਕ ਇਹਦੇ ਵਿੱਚ ਇੱਕ ਹੋਰ ਧਾਰਨਾ ਵੀ ਇਹ ਹੈ ਕਿ ਕਿਸੇ ਵੀ ਚੀਜ਼ ਦਾ ਪ੍ਰਕਾਸ਼ ਆਪਣੇ ਤੱਕ ਜਦੋਂ ਪਹੁੰਚਦਾ, ਜਦੋਂ ਆਪਣੀ ਅੱਖ ਦੇ ਵਿੱਚ ਰੈਟੀਨੇ ਦੇ ਵਿੱਚ ਉਸ ਚੀਜ਼ ਦੀ ਇਮੇਜ ਬਣਦੀ ਹੈ, ਉਸ ਨੂੰ ਬਣਨ ਵਾਸਤੇ ਕੁਝ ਸਕਿੰਟ, ਕੁਝ ਜੇ ਨੇੜੇ ਆ ਜਿਵੇਂ ਧਰਤੀ ਤੇ ਪਈ ਆ ਤਾਂ ਮਿਲੀ ਸੈਕਿੰਡ ਤੋਂ ਵੀ ਘੱਟ ਦਾ ਸਮਾਂ ਲੱਗਦਾ।
ਹੂੰ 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 ਹੂੰ
ਜੇ ਚੰਦ ਦੂਰ ਹੈ, ਸੂਰਜ ਦੂਰ ਹੈ, ਮੰਗਲ ਦੂਰ ਹੈ, ਤਾਂ ਜੇ ਕਹਿੰਦੇ ਜਿਵੇਂ ਤੁਸੀਂ ਹੁਣ ਦੱਸਿਆ ਕਿ ਆਪਾਂ ਗਲੈਕਸੀ ਵੇਖੀ ਹੋਰ ਕਿਸੇ ਜਗ੍ਹਾ ਤੇ, ਹੋਰ ਗਲੈਕਸੀ ਆਪਣੀ ਗਲੈਕਸੀ ਤੋਂ ਮਿਲਕੀ ਵੇ ਤੋਂ ਬਾਹਰ ਵਾਲੀ ਗਲੈਕਸੀ ਵੇਖੀ, ਉਸ ਗਲੈਕਸੀ ਦਾ ਪ੍ਰਕਾਸ਼ ਕਿੰਨੀ ਦੂਰ ਸੀਗਾ, ਕਿੰਨੀ ਦੂਰ ਆ ਆਪਣੇ ਤੋਂ?
ਹੂੰ ਹੂੰ ਜਿੱਦਾਂ ਦੇਖੋ ਆਪਾਂ ਲਾਈਟ ਹੈ, ਲਾਈਟ ਵੀ ਇੱਕ ਤਰ੍ਹਾਂ ਦਾ ਪਾਰਟੀਕਲ ਹੈ, ਪਾਰਟੀਕਲ ਉੱਥੋਂ ਟਰੈਵਲ ਕਰਕੇ ਇੱਥੇ ਤੱਕ ਆ ਰਿਹਾ।
ਇਹ ਸਿਧਾਂਤ ਮੈਂ ਇਸ ਕਰਕੇ ਤੁਹਾਨੂੰ ਪੁੱਛ ਰਿਹਾ ਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਆਪਾਂ ਪੜ੍ਹ ਲੈਂਦੇ ਆ ਕਿ ਇੰਨੇ ਪ੍ਰਕਾਸ਼ ਵਰਸ਼ ਦੂਰ, ਉਹ ਪ੍ਰਕਾਸ਼ ਵਰਸ਼ ਦੂਰ ਦਾ ਮਤਲਬ ਕੀ ਹੁੰਦਾ ਕਿ 1 ਲੱਖ ਪ੍ਰਕਾਸ਼ ਵਰਸ਼ ਦੂਰ ਦਾ ਮਤਲਬ?
ਹੂੰ ਹੂੰ ਜਿਵੇਂ ਲਾਈਟ ਦੇ ਵਿੱਚ ਪਾਰਟੀਕਲ ਮੰਨ ਲਓ, ਸਿੰਪਲ ਜੇ ਆਪਾਂ ਕਹਿ ਲਈਏ ਇੱਕ ਪਾਰਟੀਕਲ ਹੈ, ਇੱਕ ਕਣ ਹੈ, ਉਹ ਕਣ ਨੂੰ ਉੱਥੋਂ ਦੀ ਇੱਥੇ ਤੱਕ ਆਉਣ ਨੂੰ ਟਾਈਮ ਤਾਂ ਲੱਗੇਗਾ। ਹੁਣ ਮੰਨ ਲਓ ਜਿੱਦਾਂ ਮੂਨ ਹੈ ਜਾਂ ਆਪਾਂ ਕਹਿ ਲਈਏ ਕੋਈ ਪਲੈਨਟ ਹੈ, ਮੂਨ ਤੋਂ ਵੀ ਲਾਈਟ ਇੱਥੇ ਤੱਕ ਪਹੁੰਚਦੇ ਪਹੁੰਚਦੇ 1 ਸੈਕਿੰਡ ਦਾ ਡਿਲੇ ਹੋ ਜਾਂਦਾ।
ਆਪਾਂ ਜਿਹੜੀ ਮੂਨ ਦੀ ਇਮੇਜ ਦੇਖਦੇ ਹੁੰਦੇ ਆ ਉਹ ਰੀਅਲ ਨਹੀਂ ਹੁੰਦੀ, ਉਹ 1 ਸੈਕਿੰਡ ਪੁਰਾਣੀ ਹੁੰਦੀ ਹੈ।
1 ਸੈਕਿੰਡ ਡਿਲੇਡ ਹੈ ਜੀ। ਇਸੇ ਤਰ੍ਹਾਂ ਜੇ ਆਪਾਂ ਹੁਣ ਗੈਲੈਕਸੀਜ਼ ਦੀ ਗੱਲ ਕਰੀਏ, ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਜਗ੍ਹਾ ਮੈਂ ਕੈਪਚਰ ਕੀਤੀ ਜਿੱਥੇ ਸਟਾਰਸ ਪੈਦਾ ਹੁੰਦੇ ਆ, ਉਹ 1680 ਲਾਈਟ ਈਅਰ ਦੂਰ ਹੈ, ਮਤਲਬ 1680 ਸਾਲ ਉਹਨੂੰ ਲੱਗੇ ਉਹਦੀ ਲਾਈਟ ਨੂੰ ਇੱਥੇ ਤੱਕ ਪਹੁੰਚਣ ਨੂੰ। ਅੱਜ ਉੱਥੇ ਕੀ ਹੋਏਗਾ, ਨੋਬਡੀ ਨੋਜ਼। ਹੁਣ ਇਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਕਿਸੇ ਗੈਲੈਕਸੀ ਦੀ, ਜਿੱਦਾਂ ਗੈਲੈਕਸੀ ਕੋਈ 20 ਮਿਲੀਅਨ ਲਾਈਟ ਈਅਰ ਦੂਰ ਹੈ ਜਾਂ 30 ਮਿਲੀਅਨ ਲਾਈਟ ਈਅਰ ਦੂਰ ਹੈ, ਮਤਲਬ 2 ਜਾਂ 3 ਕਰੋੜ,
ਹਾਂ, ਲਾ ਲਈਏ
2-3 ਕਰੋੜ ਸਾਲ ਲੱਗਣਗੇ ਉਹਦੀ ਲਾਈਟ ਨੂੰ ਇੱਥੇ ਪਹੁੰਚਣ ਨੂੰ, ਕਰੋੜ ਸਾਲ ਲੱਗਣਗੇ।
2 ਤੋਂ 3 ਕਰੋੜ ਸਾਲ
ਔਰ ਉਹ 2-3 ਕਰੋੜ ਸਾਲਾਂ ਦੇ ਵਿੱਚ ਉੱਥੇ ਕੀ ਹੋ ਚੁੱਕਿਆ ਹੈਗਾ ਅੱਜ ਨਹੀਂ ਪਤਾ। So we are actually looking into the past
ਆਪਾਂ ਜਾਣੀ ਬੀਤਿਆ ਹੋਇਆ ਕੱਲ ਵੇਖਦੇ ਹੁੰਨੇ ਆ।
space ਦਾ। ਜੀ ਜੀ ਜੀ, ਫਿਊਚਰ ਇਵੈਂਟ ਨਹੀਂ ਆਪਾਂ ਦੇਖ ਸਕਦੇ।
ਫਿਰ ਜਿਵੇਂ ਕਹਿੰਦੇ ਨੇ ਕਿ ਪਿੱਛੇ ਫਿਊਚਰ 'ਚ ਜਾ ਨਹੀਂ ਸਕਦਾ, ਕਹਿੰਦੇ ਇਸ ਤਰੀਕੇ ਨਾਲ ਤਾਂ ਫਿਰ ਜਾ ਸਕਦੇ ਆ।
ਕਿੱਦਾਂ?
ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਕਿ ਫਿਊਚਰ ਟਰੈਵਲ ਕਰ ਲਓ, ਜਾਣੀ ਆਪਾਂ ਪਾਸਟ ਵੇਖਿਆ ਉਹਨਾਂ ਦਾ, ਉਹ ਪਾਸਟ 2 ਲੱਖ ਸਾਲ, ਜਾਣੀ 2 ਕਰੋੜ ਸਾਲ ਪੁਰਾਣੀ ਫੋਟੋ।
ਹੂੰ ਹੂੰ ਪਾਸਟ ਹੈ। ਹੂੰ
ਬਿਲਕੁਲ ਸਰ, ਬਿਲਕੁਲ ਦਰਸ਼ਕੋ, ਕਈ ਵਾਰ ਕੀ ਹੁੰਦਾ, ਬਹੁਤੇ ਸੱਜਣਾਂ ਨੂੰ ਤਾਂ ਪਤਾ ਹੋਊਗਾ, ਪਰ ਬਹੁਤ ਵੀਡੀਓ ਮੈਂ ਇਸ ਕਰਕੇ ਮੈਂ ਪੰਜਾਬੀ ਸ਼ਬਦਾਂ ਦੀ ਵੱਧ ਵਰਤੋਂ ਕਰ ਰਿਹਾ ਕਿ ਤੁਹਾਨੂੰ ਇਹ ਵੀਡੀਓ ਦਿਲਚਸਪੀ ਇਹ 'ਚ ਬਣੀ ਰਹੇ ਕਿ ਤੁਹਾਨੂੰ ਸਮਝਣ ਦੇ ਵਿੱਚ ਸੌਖਾ ਲੱਗੇ। ਆਪਾਂ ਜਿਹੜੀ ਗੱਲ ਕਰਤੀ ਆ ਉਹ ਪ੍ਰਕਾਸ਼ ਵਰਸ਼ ਦੂਰ ਆਪਾਂ ਪੜ੍ਹ ਲੈਂਦੇ ਆ, ਉਹਦਾ ਮਤਲਬ ਇਹੀ ਆ ਜਾਂਦਾ ਕਿ 2 ਲੱਖ ਸਾਲ ਪਹਿਲਾਂ ਉਹ ਅੱਜ ਆਪਾਂ ਨੂੰ ਹੁਣ ਦਿਖ ਰਿਹਾ।
ਜੋ ਹੋਇਆ ਸੀ ਅੱਜ ਇੱਥੇ ਦਿਖ ਰਿਹਾ।
ਗ੍ਰਹਿ ਵੇਖ ਲਏ, ਗ੍ਰਹਿ ਕਹਿੰਦੇ ਕਿਸੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਵੀ ਚੱਲਦੇ ਹੁੰਦੇ ਨੇ।
ਹੂੰ ਹੂੰ
ਚੰਦ ਗ੍ਰਹਿ, ਸੂਰਜ ਗ੍ਰਹਿ, ਮੰਗਲ ਦਾ ਤੁਹਾਡੇ ਤੇ ਭਾਰੀ ਹੈ, ਸ਼ਨੀ ਤੁਹਾਡੇ ਮਗਰ ਪਿਆ ਹੋਇਆ, ਇਹ ਚੀਜ਼ਾਂ ਹੁੰਦੀਆਂ ਨੇ।
ਹੂੰ ਹੂੰ ਮੈਂ ਨਹੀਂ ਮੰਨਦਾ।
ਪ੍ਰੈਕਟੀਕਲੀ ਦੱਸ ਰਿਹਾ, ਮੈਂ ਨਹੀਂ ਮੰਨਦਾ। ਦੇਖੋ, ਇੱਦਾਂ ਹੈ ਕਿ ਨੇਚਰ ਦੇ ਇਵੈਂਟਸ ਨੂੰ ਨਾ ਕਿਸੇ ਟਾਈਮ ਦੇ ਵਿੱਚ ਇਹਨਾਂ ਨੂੰ ਡਰਾ ਕੇ ਰੱਖਿਆ ਗਿਆ, ਪਰ ਉਹ ਨੇਚਰ ਦੇ ਇਵੈਂਟ ਸਿਰਫ ਇੰਜੋਏ ਕਰਨ ਵਾਲੇ ਇਵੈਂਟ ਹੈ। ਅੱਜ ਆਪਾਂ ਗੋਰਿਆਂ ਨੂੰ ਦੇਖਦੇ ਹਾਂ, ਸੂਰਜ ਗ੍ਰਹਿਣ ਲੱਗਦਾ, ਉਹ ਆਪਣਾ ਪਿਕਨਿਕ ਮਨਾਉਣ ਚੱਲ ਜਾਂਦੇ ਆ ਕਿਤੇ ਉਸ ਜਗ੍ਹਾ 'ਤੇ, ਨਾਲੇ ਉੱਥੇ ਬਹਿ ਕੇ ਖਾਈ ਵੀ ਜਾਂਦੇ ਆ, ਨਾਲੇ ਉੱਥੇ ਬਹਿ ਕੇ ਮੌਜ ਕਰਦੇ ਆ ਆਪਣੀ, ਦੇ whatever they do, sun ਉੱਥੇ ਲੇਟ ਜਾਂਦੇ ਆ, ਸਨ ਇੰਜੋਏ ਕਰਦੇ ਆ। ਸੋ ਇੱਦਾਂ ਹੈ ਕਿ ਜਿੱਦਾਂ ਸੂਰਜ ਗ੍ਰਹਿਣ ਦਾ ਇੱਕ ਜ਼ਰੂਰ ਹੈ ਕਿ ਉੱਥੇ UV raise ਬਹੁਤ ਜ਼ਿਆਦਾ ਐਕਟਿਵ ਹੋ ਜਾਂਦੀਆਂ, ਉਸ ਤੋਂ ਬਚਣਾ ਜ਼ਰੂਰ ਚਾਹੀਦਾ। UV raise ਜੇ ਕਈ ਕਿਸੇ ਦੀ ਅੱਖ ਸੈਂਸਿਟਿਵ ਹੋਵੇ, it can damage, ਨਹੀਂ ਦੇਖਣਾ ਚਾਹੀਦਾ ਸੋਲਰ ਐਕਲਿਪਸ ਸਿੱਧਾ। ਇਹ ਤਾਂ ਪ੍ਰੀਕਾਸ਼ਨ ਹੈ, ਬਾਕੀ ਕੁਝ ਨਹੀਂ ਹੁੰਦਾ।
ਇਹ ਪ੍ਰੀਕਾਸ਼ਨ, ਬਾਕੀ ਕੁਝ ਨਹੀਂ ਹੁੰਦਾ।
ਨਹੀਂ।
ਕਈ ਵਾਰ ਜਿਵੇਂ ਕੁਝ ਜਗ੍ਹਾ ਤੇ ਕੁਝ ਬਣਾਉਂਦੇ ਨਹੀਂ, ਮਿੱਠਾ ਨਹੀਂ ਬਣਾਉਂਦੇ, ਕੋਈ ਹੋਰ ਪਰਹੇਜ਼ ਕਰ ਲੈਂਦੇ ਨੇ ਘਰ ਦੇ ਵਿੱਚ, ਬਾਹਰ ਨਹੀਂ ਨਿਕਲਣਾ, ਜੇਠਾ ਨਹੀਂ ਬਾਹਰ ਕੱਢਣਾ, ਇਹੋ ਜਿਹੀਆਂ ਚੀਜ਼ਾਂ।
ਹੂੰ ਹੂੰ ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ, ਇੱਕ ਐਗਜ਼ਾਮਪਲ ਮੰਨ ਲੈਂਦੇ, ਜਿਹੜਾ ਬੰਦਾ ਮੰਨ ਲਓ ਹਸਪੀਟਲ 'ਚ ਪਿਆ, ਉਸ ਟਾਈਮ ਉਹਦਾ ਬ੍ਰੇਕਫਾਸਟ ਦਾ ਟਾਈਮ ਹੈ ਤੇ ਬਾਹਰ ਗ੍ਰਹਿਣ ਲੱਗਾ, ਉਸ ਟਾਈਮ ਉਹਨੂੰ ਬ੍ਰੇਕਫਾਸਟ ਨਹੀਂ ਦੇਵਾਂਗੇ? ਉਹੀ ਤਾਂ ਡਾਈਟ ਹੈ ਉਸ ਵੇਲੇ, ਕਿੱਦਾਂ ਛੱਡ ਦਾਂਗੇ ਉਹਨੂੰ ਆਪਾਂ? ਨਹੀਂ ਛੱਡ ਸਕਦੇ। ਸੋ ਗੱਲਾਂ ਗੱਲਾਂ ਹੁੰਦੀਆਂ, ਸੁਪਰਸਟੀਸ਼ਨ ਸੁਪਰਸਟੀਸ਼ਨ ਹੁੰਦੀਆਂ ਕਿ ਕੋਈ ਟਾਈਮ 'ਚ ਤਾਂ ਇਹ ਵੀ ਕਿਹਾ ਜਾਂਦਾ ਸੀ ਮਾਮਾ ਭਾਂਜੇ ਇਕੱਠੇ ਹੋਣਗੇ, ਬਿਜਲੀ ਡਿੱਗ ਜੇਗੀ। ਇੱਦਾਂ ਹੁੰਦਾ ਥੋੜ੍ਹੀ ਹੈ। ਹੁਣ ਮਾਮੇ ਭਾਂਜੇ ਇਕੱਠੇ ਬਹਿ ਕੇ ਕਿਤੇ ਬੈਠੇ ਹੋਣ ਤੇ ਇਹ ਥੋੜ੍ਹੀ ਕਿ ਛੱਤ ਪਾੜ ਕੇ ਬਿਜਲੀ ਆ ਜਾਏਗੀ। ਇਸ ਤਰ੍ਹਾਂ ਹੁੰਦਾ ਨਹੀਂ ਕਦੇ। ਦੇਖੋ, ਕੋਈ ਟਾਈਮ ਸੀਗਾ ਇੱਦਾਂ ਦਾ ਕਿ ਇਹਨਾਂ ਚੀਜ਼ਾਂ ਨੂੰ ਇੱਕ ਡਰ ਦੇ ਤੌਰ ਨਾਲ ਪੈਦਾ ਕੀਤਾ ਗਿਆ ਲੋਕਾਂ ਦੇ ਵਿੱਚ, ਪਰ ਅੱਜ ਦੇ ਟਾਈਮ ਦੇ ਵਿੱਚ ਤੁਹਾਡੇ ਕੋਲ ਸਾਇੰਸ ਹੈ, ਤੁਹਾਡੇ ਕੋਲ ਇੰਟਰਨੈਟ ਹੈ, ਸਭ ਕੁਝ ਹੈਗਾ, ਤੁਸੀਂ ਹਰ ਬੰਦਾ ਪੜ੍ਹਿਆ ਲਿਖਿਆ, ਮੋਰ ਓਵਰ ਸਭ ਤੋਂ ਵੱਡੀ ਗੱਲ ਇਹ ਹੈ।
ਹੂੰ ਹੂੰ
ਫਿਰ ਆਪਾਂ ਇਹਨਾਂ ਗਲਤ ਚੀਜ਼ਾਂ ਵੱਲ ਕਿਉਂ ਪੈਣਾ? ਆਪਾਂ ਨੂੰ ਉੱਠ ਕੇ ਅੱਗੇ ਆਉਣਾ ਚਾਹੀਦਾ ਕਿ ਹਾਂ ਯਾਰ, ਇਹ ਠੀਕ ਹੈ, ਹੁੰਦਾ ਹੋਏਗਾ ਜਦੋਂ ਹੁੰਦਾ ਹੋਏਗਾ, ਅੱਜ ਨਹੀਂ ਹੁੰਦਾ। Let's be very practical.
ਜਿਹੜਾ ਆਸਮਾਨ ਆਪਾਂ ਨੂੰ ਨੀਲੇ ਰੰਗ ਦਾ ਦਿਖਦਾ, ਓਜ਼ੋਨ ਲੇਅਰ ਕਹਿੰਦੇ ਨੇ ਇਹਨੂੰ। ਇਹ ਓਜ਼ੋਨ ਲੇਅਰ ਕਹਿੰਦੇ ਬਹੁਤ ਜਾਣੀ ਖਰਾਬ ਹੋ ਰਹੀ ਆ, ਬਹੁਤ UV raise ਜਿਹੜੀਆਂ ਵੱਧ ਰਹੀਆਂ ਨੇ ਧਰਤੀ ਵੱਲ ਨੂੰ। ਤੁਸੀਂ ਤਾਂ ਵੇਖਦੇ ਹੋਵੋਗੇ ਕਿੰਨਾ ਕੁ ਫਰਕ ਪਿਆ ਹੋਇਆ।
ਦੇਖੋ, ਜਿਸ ਜਗ੍ਹਾ 'ਤੇ ਆਪਾਂ ਰਹਿੰਦੇ ਹਾਂ, ਇਸ ਜਗ੍ਹਾ 'ਤੇ ਇੰਨਾ ਫਰਕ ਨਹੀਂ ਪਿਆ। ਕੁਝ ਜਗ੍ਹਾਵਾਂ ਇਹੋ ਜਿਹੀਆਂ ਹੈਗੀਆਂ ਨੇ ਵਰਲਡ ਦੇ ਵਿੱਚ ਜਿੱਥੇ ਉਹਨਾਂ ਨੇ ਨਿਊਕਲੀਅਰ ਐਕਸਪੈਰੀਮੈਂਟ ਕਰ ਕਰਕੇ ਓਜ਼ੋਨ ਹੀ ਉੱਥੇ ਓਜ਼ੋਨ ਕੀ, ਉੱਥੇ ਐਟਮੋਸਫੇਅਰ ਹੀ ਸਾਰਾ ਰੇਡੀਏਸ਼ਨ ਨਾਲ ਭਰਿਆ ਹੋਇਆ ਔਰ ਓਜ਼ੋਨ ਹੀ ਡੈਮੇਜ ਹੋ ਚੁੱਕੀ ਉੱਥੇ।
ਜੇ ਓਜ਼ੋਨ ਉੱਪਰ ਨੀਲੇ ਰੰਗ ਦੀ ਨਾ ਹੋਵੇ ਤਾਂ ਵੈਸੇ ਆਸਮਾਨ ਫਿਰ ਕਿੱਦੇ ਰੰਗ ਕਹੇ?
ਨਹੀਂ, ਰੰਗ ਤਾਂ ਨਹੀਂ ਨੀਲਾ, ਖੈਰ ਰੰਗ ਤਾਂ ਉੱਥੇ ਜਿਹੜੀ ਲਾਈਟ ਜਿਹੜੀ ਮੇਜਰ ਦਿਖਦੀ ਹੈ, ਉਹ ਸਨ ਦੀ ਐਕਸਟਰੀਮ ਐਜ ਤੋਂ ਲਾਈਟ ਦਿਖਦੀ ਹੈ, ਇਸ ਕਰਕੇ ਨੀਲਾ ਆਪਾਂ ਕਹਿੰਦੇ ਹਾਂ, ਪਰ ਇੱਦਾਂ ਨੀਲਾ ਨਹੀਂ।
ਅੱਛਾ ਹਾਂ, ਫਿਰ ਦੱਸੋ ਰੰਗ ਆਸਮਾਨ ਦਾ ਰੰਗ ਕਿਹੜਾ ਹੈ?
ਜਨਰਲੀ ਜਿਹੜੀਆਂ ਆਸਮਾਨ ਦੇ ਵਿੱਚ ਜਿਹੜਾ ਕਲਰ ਐਟਮੋਸਫੇਅਰ ਦਾ ਜਿਹੜਾ ਸਾਈਡ ਤੋਂ ਦੇਖਿਆ ਜਾਂਦਾ ਸੈਟੇਲਾਈਟ ਤੋਂ ਜਿਹੜਾ ਕੈਪਚਰ ਹੋਇਆ, that was almost orangish ਜਾਂ ਯੈਲੋਇਸ਼। ਉਹ ਸੋਡੀਅਮ ਦੇ ਐਟਮਸ ਪ੍ਰੈਜ਼ੈਂਟ ਹੋਣ ਕਰਕੇ ਹੁੰਦਾ ਜਿਹੜਾ ਆਪਾਂ ਕਲਰ ਦੇਖਦੇ ਹਾਂ,
ਜਾਂ ਸੰਤਰੀ ਰੰਗ ਦਾ
ਪੇਲ ਪੇਲ ਯੈਲੋ।
ਜਾਂ ਪੀਲੇ ਜਿਹੇ ਰੰਗ ਦਾ, ਥੋੜਾ ਜਿਹਾ ਮਿੱਠਾ ਮਿੱਠਾ ਜਿਹਾ, ਯਾਨੀ ਜੇ ਆਪਾਂ
ਹੂੰ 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 ਬਲੂ ਤਾਂ ਇਹ ਹੈ ਨਾ ਕਿ ਉਹ ਸਨ ਦੀ ਲਾਈਟ ਐਜ ਤੋਂ ਆ ਰਹੀ ਹੁੰਦੀ, ਤਾਂ ਕਰਕੇ ਉਹ ਲੱਗਦਾ ਸਾਨੂੰ ਥੋੜੀ ਜਿਹੀ ਬਲੂ ਹੈ।
ਥੋੜੀ ਜਿਹੀ ਬਲੂ ਆ।
ਹਲਕਾ ਜਿਹਾ।
ਕਹਿੰਦੇ ਸਨ ਦੀ ਰੋਸ਼ਨੀ ਆਪਣੀ ਧਰਤੀ ਤੱਕ 7 ਮਿੰਟ ਚ ਪਹੁੰਚਦੀ ਹੈ ਕਿ 13 ਮਿੰਟ ਚ?
8
8 ਮਿੰਟ ਚ। 8 ਮਿੰਟ ਚ ਆਪਾਂ ਜਿਹੜੀ ਸਨ ਵੀ ਆਪਾਂ ਪਾਸਟ 'ਚ ਹੀ ਦੇਖ ਰਹੇ ਹਾਂ ਆ, ਜਾਣੀ ਜੇ ਕੋਈ ਸਨ ਦੇ ਉੱਤੇ ਘਟਨਾ ਘਟੀ ਤਾਂ ਆਪਾਂ ਨੂੰ 8 ਮਿੰਟ ਬਾਅਦ ਪਤਾ ਲੱਗੂ।
ਹਾਂ, ਪਾਸਟ ਦੇਖ ਰਹੇ ਹਾਂ ਜੀ। ਇਹਦਾ ਇੱਕ ਬਹੁਤ ਪ੍ਰੈਕਟੀਕਲੀ ਤੁਹਾਨੂੰ ਗੱਲ ਦੱਸਦਾ ਕਿ ਸਨ ਦੇ ਵਿੱਚੋਂ ਕਈ ਵਾਰੀ ਕੀ ਹੈ ਕਿ ਬੀਮ ਨਿਕਲਦੀ ਹੈ, ਸੋਲਰ ਬੀਮ ਨਿਕਲਦੀ ਹੈ।
ਹੂੰ
ਸਨ is a gas ਦਾ ਇੱਕ ਗੋਲਾ ਹੈ ਬਸ, Sun is a just ball of gas, ਠੀਕ ਹੈ।
ਹੂੰ
ਉਹਦੇ ਵਿੱਚੋਂ ਕਦੀ ਨਾ ਕਦੀ ਬੀਮ ਨਿਕਲੀ ਔਰ ਜਦੋਂ ਧਰਤੀ ਨੂੰ ਆ ਕੇ ਸਟ੍ਰਾਈਕ ਕਰਦੀ ਹੈ, ਸਾਡੇ ਧਰਤੀ ਦੇ ਨਾਰਥ ਤੇ ਸਾਊਥ ਪੋਲ ਤੇ ਔਰਾ ਬਣਦੇ ਹੈ, ਕਲਰਫੁਲ ਲਾਈਟਸ ਬਣਦੀਆਂ ਹੈ। ਤੁਸੀਂ ਸ਼ਾਇਦ ਜੇ ਕਿਸੇ ਨੇ ਪਿਕਚਰ ਦੇਖੀਆਂ ਹੋਣਗੀਆਂ ਉਹ, ਤਾਂ ਉਹ ਕਲਰਫੁਲ ਲਾਈਟ ਬਣਦੀਆਂ ਹੀ 8-9 ਮਿੰਟ ਬਾਅਦ ਹੀ ਹੈ ਉਹ ਸਾਰੀਆਂ।
ਬਿਲਕੁਲ।
ਉਹ ਜਦੋਂ ਸਨ ਦੀ ਬੀਮ ਪੂਰੀ ਅਰਥ ਨੂੰ ਰੀਚ ਕਰਦੀ ਹੈ, ਉਹ ਮੈਗਨੈਟਿਕ ਪੋਲਸ ਵੱਲ ਖਿੱਚੀ ਜਾਂਦੀ ਹੈ, ਫਿਰ ਉਹ ਡਿਫਰੈਂਟ ਕਲਰ ਬਣਦੇ ਆ ਉੱਥੇ।
ਅੱਛਾ, ਤਾਂ ਹੀ ਅਲੱਗ-ਅਲੱਗ ਜਿਵੇਂ ਸਤਰੰਗੀ ਕਹਿੰਦੇ ਨੇ।
ਨਹੀਂ, ਉਹ ਸਤਰੰਗੀ ਅਲੱਗ ਹੈ, ਜਿਹੜਾ ਪੋਲਸ ਤੇ ਬਣਦਾ, ਨਾਰਥ ਪੋਲ ਤੇ ਸਾਊਥ ਪੋਲ ਤੇ, ਉਹ ਜਨਰਲੀ ਗ੍ਰੀਨ ਬਣਦਾ ਜਾਂ ਪਿੰਕ ਬਣਦਾ ਜਾਂ ਵਾਇਲਟ ਬਣਦਾ, ਇਦਾਂ ਦੇ ਕਲਰ ਬਣਦੇ ਆ।
ਹਾਂ, ਨੌ। ਹਾਂ, ਬਿਲਕੁਲ। ਮੈਂ ਬਿਲਕੁਲ ਇੱਕ ਗੱਲ ਤੁਹਾਨੂੰ ਸਮਝਾਦਾ ਦਰਸ਼ਕੋ ਕਿ ਬਾਈ ਜਿਹੜੀ ਚੀਜ਼ ਦੀ ਵਰਤੋਂ ਨਾਲ ਇਹ ਸਾਰੀਆਂ ਚੀਜ਼ਾਂ ਵੇਖਦਾ ਆ, ਉਹ ਚੀਜ਼ ਵੀ ਤੁਹਾਨੂੰ ਅਸੀਂ ਵਿਖਾਉਂਦੇ ਆ। ਸਰ, ਆਪਾਂ ਇੱਕ ਵਾਰ ਵਿਖਾ ਦਈਏ?
ਹੂੰ
ਹਾਂ ਬਿਲਕੁਲ, ਅਸੀਂ ਚੱਲਦੇ ਹਾਂ, ਤੁਹਾਨੂੰ ਅੰਦਰ ਲੈ ਚੱਲਦੇ ਹਾਂ, ਤੁਸੀਂ ਅੰਦਰ ਵੇਖ ਸਕਦੇ ਹੋ। ਆਹ ਉਹ ਟੈਲੀਸਕੋਪ ਆ ਬਾਈ, ਆਹ ਤੁਹਾਨੂੰ ਛੱਤ ਦਿਖਾਊਗਾ। ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਇੱਕ ਵਾਰ ਅੰਦਰ ਲੈ ਚੱਲੋ, ਅੰਦਰ ਜਾ ਕੇ ਤੁਸੀਂ ਚੀਜ਼ ਜ਼ਰੂਰ ਦਿਖਾਓ। ਤੁਸੀਂ ਦੇਖ ਸਕਦੇ ਹੋ ਇਹ ਉਹ ਟੈਲੀਸਕੋਪ ਹੈ। ਇਹ ਟੈਲੀਸਕੋਪ ਦਾ ਇਸਤੇਮਾਲ ਕਰਕੇ ਹੀ ਬਾਈ ਇੰਨੀ ਦੂਰ ਦੂਰ ਦੀਆਂ ਹੋਰ ਗਲੈਕਸੀਆਂ ਬਾਈ ਦੇਖ ਲੈਂਦਾ ਹੈ।
ਜੀ
ਲੈ ਬਿਲਕੁਲ ਆਪਾਂ ਦਿਖਾਈਏ ਅੰਦਰ ਬਾਈ ਇਹ।
ਜੀ ਜੀ ਬਿਲਕੁਲ।
ਬਈ ਇਹ ਹੁਣ ਜਿਵੇਂ ਆਸਮਾਨ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਕੀ ਹੈ ਕਿ ਹੁਣ ਬੱਦਲ ਹੋਏ ਹੋਏ ਨੇ ਬਹੁਤ ਜ਼ਿਆਦਾ, ਜੇ ਇਹ ਜ਼ਿਆਦਾਤਰ ਰਾਤ ਨੂੰ ਵਰਤੀ ਜਾਂਦੀ ਹੈ।
ਹੂੰ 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 ਰਾਤ ਨੂੰ।
ਇਹ ਬਈ ਇਹ ਬਹੁਤ ਵਧੀਆ ਚੀਜ਼ ਹੈ। ਇਹ ਕਿੰਨੇ ਕੁ ਦਾ ਸੌਦਾ ਹੋਊਗਾ, ਨੇੜੇ ਤੇੜੇ ਹੋਊ ਇਹ, ਕਿੰਨੇ ਕੁ ਦਾ ਅਪਰੋਕਸੀਮੇਟਲੀ ਹੋਊ ਇਹ?
ਬਸ ਇਹ ਤੁਸੀਂ ਰਹਿਣ ਦਿਓ, ਕਿਉਂਕਿ ਇਹ ਆਪਾਂ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਆਏ ਹਾਏ ਓਏ, ਗੱਲ ਬਹੁਤ ਸੋਹਣੀ ਕੀਤੀ ਆ ਬਾਈ। ਇਹ ਕਿਵੇਂ ਚੱਲਦੀ ਹੈ, ਇਹ ਕਿਹੜੀ ਕਿਹੜੀ ਚੀਜ਼ ਵਰਤੀ ਆਉਂਦੀ ਹੈ ਇਹ ਚ?
ਆਪਾਂ ਇਹਨੂੰ ਜਿੱਦਾਂ ਸਟਾਰਸ ਨਾਲ ਅਲਾਈਨ ਕਰਨਾ ਹੋਏ ਨਾ, ਤੇ ਆਪਾਂ ਇਹਨੂੰ ਕਿਸੇ ਵੀ ਸਟਾਰ ਨਾਲ ਇੱਥੇ ਅਲਾਈਨ ਕਰ ਸਕਦੇ ਹਾਂ ਕਿ ਇਹ ਆਟੋਮੈਟਿਕਲੀ ਜਾਏਗਾ, ਇਹ ਸੈਟੇਲਾਈਟ ਨਾਲ ਉੱਪਰ ਕਨੈਕਟ ਹੋ ਜਾਂਦਾ।
ਹਾਂ, ਅੱਛਾ, ਇਹ ਸੈਟਲਾਈਟ ਨਾਲ ਉੱਪਰ ਉੱਪਰ ਕਨੈਕਟ ਹੁੰਦਾ ਹੈ।
GPS ਨਾਲ, GPS ਨਾਲ।
ਹਾਂਜੀ,
ਦੇਖੋ, ਜਿੱਦਾਂ ਹੁਣ ਮੈਂ ਕੁਝ ਨਹੀਂ ਕਰ ਰਿਹਾ, it is ਆਪਣੇ ਆਪ ਹੀ ਮੂਵ ਕਰ ਰਿਹਾ, ਦੇਖ ਲਓ।
ਇਹ ਤੁਸੀਂ ਇਹਦੇ ਵਿੱਚ ਸਿਲੈਕਟ ਕਰਤਾ ਕਿ ਮੈਂ ਉਹ ਫਲਾਣਾ ਤਾਰਾ ਦੇਖਣਾ, ਮੈਂ ਫਲਾਣਾ ਗਹਿਰਾ ਇਹ ਦੇਖਣਾ, ਬਸ ਇਹ ਆਪਣੇ ਆਪ ਉਧਰ ਨੂੰ ਮੁੜਨ ਲੱਗ ਗਿਆ।
ਹੂੰ ਹੂੰ ਹੂੰ
ਅਰੇ ਵਾਹ।
ਮੈਂ ਕੁਝ ਨਹੀਂ ਕਰਨਾ। ਦੇਖੋ, ਮੈਂ ਇਹਨੂੰ ਹੁਣੇ ਚੇਂਜ ਕਰ ਸਕਦਾ, ਦੂਸਰੇ ਕੋਲ ਜਾਣਾ ਆਪਾਂ ਜੇ ਇਹਨੂੰ ਕਹੀਏ ਕਿ ਆਪਾਂ ਕਿਸੇ ਦੂਸਰੇ,
ਇਹ ਚ ਮੰਗਲ ਗ੍ਰਹਿ ਹੋਊ, ਇਹ ਚ ਲੈ ਸ਼ਨੀ ਗ੍ਰਹਿ ਵੀ ਹੋਊ।
ਹੋਊਗਾ, ਹੋਊਗਾ, ਸਭ ਕੁਝ ਹੋਊਗਾ, ਸਭ ਕੁਝ ਹੋਊਗਾ। ਆ ਦੇਖੋ।
ਲਓ ਜੀ, ਆ ਸਾਡਾ ਬਈ ਸਾਡੀ ਅੱਖ ਤਾਂ ਜਿਹੜੀ ਹੈਗੀ ਆ ਇਸ ਵਾਲੀ, ਇਹਦਾ ਚੱਲੀ ਮੰਗਲ ਵੱਲ ਨੂੰ ਇਹ। ਤੇ ਹੁਣ ਤੁਸੀਂ ਦੇਖ ਸਕਦੇ ਹੋ ਬਾਈ ਨੇ, ਬਾਈ ਚਲੋ ਹਾਸੇ ਨਾਲ ਹਾਸੇ ਇਸ ਤਰੀਕੇ ਨਾਲ ਰਹੇ, ਪਰ ਇਹ ਚੀਜ਼ ਬਹੁਤ ਵਧੀਆ ਹੈ।
ਹੂੰ ਹੂੰ ਹੂੰ
ਜੇ ਆਪਾਂ ਵੇਖਦੇ ਹਾਂ ਬੱਚਿਆਂ ਦੀ ਨੌਲੇਜ ਵਾਸਤੇ ਚੀਜ਼ ਨੂੰ ਜੇ ਇਹ ਦਿਖਾਇਆ ਜਾਵੇ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਕੰਮ ਬਹੁਤ ਸੋਹਣਾ ਕਰਦੀ ਹੈ। ਭਗਵੰਤ ਮਾਨ ਸਾਹਿਬ ਚਾਹੁੰਦੇ ਹੁੰਦੇ ਨੇ ਕਿ ਹਰ ਇੱਕ ਚੀਜ਼ ਦੇ ਉੱਤੇ ਬਰੀਕੀ ਨਾਲ ਨਜ਼ਰ ਰੱਖੀ ਹੋਈ ਆ ਉਹਨਾਂ ਨੇ, ਤੇ ਉਹ ਚਾਹੁੰਦੇ ਨੇ ਕਿ ਹਾਂ ਅਸੀਂ ਆਪਣੇ ਬੱਚਿਆਂ ਨੂੰ ਵੀ ਇਸ ਵੱਲ ਨੂੰ ਰੁਝਾਨ ਕਰਾਈਏ।
ਹੂੰ ਹੂੰ ਜੀ ਬਿਲਕੁਲ। ਮੈਂ ਇਹ ਚਾਹੁੰਦਾ ਕਿ ਮੇਰੀ ਇੱਕ ਖੁਆਇਸ਼ ਹੈ ਕਿ ਮੈਂ ਜੇ ਆਪਣੇ ਜੀਵਨ 'ਚ ਇਹ ਕੰਮ ਕਰ ਜਾਂ, ਬੱਚਿਆਂ ਵਾਸਤੇ ਜੇ ਮੈਂ ਇਹ ਕੰਮ ਕਰ ਜਾਂ, ਤਾਂ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝੂੰਗਾ ਕਿ ਮੈਨੂੰ ਸ਼ਾਇਦ ਰੱਬ ਨੇ ਜਿਹੜੇ ਟਾਸਕ ਵਾਸਤੇ ਭੇਜਿਆ ਸੀ, ਮੈਂ ਉਹ ਅਚੀਵ ਕਰ ਲਿਆ।
ਹੂੰ ਬਿਲਕੁਲ। ਹੂੰ ਹੂੰ ਅਰੇ ਵਾਹ।
ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਰਿਕੁਐਸਟ ਕਰਾਂਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਆਪਾਂ ਮਿਲ ਕੇ ਜਿੰਨੇ ਵੀ ਸਕੂਲ ਨੇ ਸਾਡੇ ਪੰਜਾਬ ਦੇ, ਉਹਨਾਂ ਦੇ ਵਿੱਚ ਇਹ ਛੋਟੇ ਛੋਟੇ ਤੌਰ 'ਤੇ ਸ਼ੁਰੂ ਕੀਤਾ ਜਾਏ, ਕਿ ਮਤਲਬ ਬਹੁਤ ਵੱਡੇ ਸਕੇਲ 'ਤੇ ਨਹੀਂ, ਬਹੁਤ ਜ਼ਿਆਦਾ ਖਰਚਾ ਨਹੀਂ ਕਰਨਾ, ਥੋੜ੍ਹੇ ਸਕੇਲ 'ਤੇ ਖਰਚਾ ਕਰਕੇ ਬੱਚਿਆਂ ਨੂੰ ਇੱਕ ਪ੍ਰੈਕਟੀਕਲ ਸਾਇੰਸ ਨਾਲ ਜੋੜਿਆ ਜਾਏ।
ਹਾਂ,
ਕਿਤਾਬਾਂ 'ਚ ਤਾਂ ਬਹੁਤ ਪੜ੍ਹ ਲਿਆ ਬੱਚਿਆਂ ਨੇ, ਕਿੰਨੇ ਲੋਕ ਆ ਜਿਹੜੇ ਆਸ-ਪਾਸ ਕਿੰਨੇ ਕਿਤਾਬਾਂ 'ਚ ਪੜ੍ਹ ਲੈਂਦੇ ਆ, ਪਰ ਆਹ ਚੀਜ਼ ਦੇਖਣ ਨੂੰ ਨਹੀਂ ਮਿਲਦੀ ਜਲਦੀ।
ਇਹ ਤਾਂ ਛੇਤੀ ਛੇਤੀ ਮਿਲਦੀ ਵੀ ਨਹੀਂ ਦੇਖਣ ਨੂੰ, ਇਹ ਤਾਂ ਮੈਂ ਤਾਂ ਆਪ ਜ਼ਿੰਦਗੀ 'ਚ ਪਹਿਲੀ ਵਾਰ ਵੇਖੀ ਆ ਵੀਰੇ।
ਬਿਲਕੁਲ।
ਬਿਲਕੁਲ, ਮੈਂ ਇਹੀ ਗੱਲ ਤੁਹਾਨੂੰ ਦੱਸਦਾ ਦਰਸ਼ਕੋ ਕਿ ਭਗਵੰਤ ਮਾਨ ਸਾਹਿਬ ਜੇ ਇਹ ਖੁਦ ਵੀਡੀਓ ਵੇਖ ਰਹੇ ਨੇ ਜਾਂ ਉਹਨਾਂ ਦੇ ਨੇੜੇ ਵਾਲਾ ਕੋਈ ਅਦਾਰਾ ਇਹ ਵੀਡੀਓ ਵੇਖ ਰਿਹਾ, ਕੋਈ ਨੇੜਲਾ ਬੰਦਾ ਇਹ ਵੀਡੀਓ ਨੂੰ ਵੇਖ ਪਾ ਰਿਹਾ ਹੈ, ਤਾਂ ਤੁਸੀਂ ਇਹ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ। ਬਾਈ ਜੀ ਮੋਹਾਲੀ ਸ਼ਹਿਰ ਦੇ ਵਿੱਚ ਰਹਿੰਦੇ ਨੇ। ਮੈਂ ਮੋਬਾਈਲ ਨੰਬਰ ਵੀ ਜਿਹੜਾ ਬੁਲਵਾ ਦਿੰਦਾ, ਬਾਈ ਜੀ ਮੋਬਾਈਲ ਨੰਬਰ ਦੱਸ ਸਕਦੇ ਹੋ ਤਾਂ ਤੁਸੀਂ?
ਮੋਬਾਈਲ ਨੰਬਰ ਤੁਸੀਂ ਅਵੋਇਡ ਕਰੋ, ਕਿਉਂਕਿ ਪਤਾ ਕਿਉਂ, ਜਦੋਂ ਕੋਈ ਸੈਲੈਸਟੀਅਲ ਇਵੈਂਟ ਹੁੰਦਾ ਨਾ, ਬਹੁਤ ਫੋਨ ਆਉਂਦੇ ਆ ਮੈਨੂੰ, ਫਿਰ ਮੈਂ ਆਪਣਾ ਕੰਮ ਨਹੀਂ ਕਰ ਪਾਉਂਦਾ।
ਹਾਂ ਬਿਲਕੁਲ ਬਿਲਕੁਲ, ਬਾਈ ਜੀ ਬਹੁਤ ਜ਼ਿਆਦਾ ਕਈ ਵਾਰ ਬਿਜ਼ੀ ਹੁੰਦੇ ਨੇ। ਅਸੀਂ ਜਿਹੜਾ ਨਹੀਂ ਦੀ ਆਈਡੀ ਆ ਉਹ ਮੈਂਸ਼ਨ ਕਰ ਦਾਂਗੇ, ਤੁਸੀਂ ਬੇਝਿਜਕ ਉਸ ਦੇ ਉੱਤੇ ਗੱਲਬਾਤ ਕਰ ਸਕਦੇ ਹੋ। ਜੇ ਨੇੜਲਾ ਬੰਦਾ ਕੋਈ, ਦੇਖੋ ਸਰਕਾਰ ਦੇ ਹੱਥ ਤਾਂ ਬਹੁਤ ਕੁਝ ਹੁੰਦਾ, ਨੇੜਲਾ ਬੰਦਾ ਕੋਈ ਵੇਖ ਸਕਦਾ। ਇਸ ਵਕਤ ਮੈਂ ਮੋਹਾਲੀ ਸ਼ਹਿਰ ਦੇ ਵਿੱਚ ਜਿਹੜਾ ਖੜਾ ਆ, ਇਹ ਕਿਹੜਾ ਸੈਕਟਰ ਆ ਬਾਈ ਜੀ?
71।
71 ਸੈਕਟਰ ਹੈ ਜੀ ਇਹ, ਤੁਸੀਂ ਉਰੇ ਪਹੁੰਚ ਸਕਦੇ ਹੋ। ਬਾਈ ਆਹ ਸ਼ੀਸ਼ਾ ਕੀ ਕੰਮ ਕਰਦਾ ਆਹ ਇਹਦੇ ਵਿੱਚ ਦੀਂਦਾ ਆ ਇਹ?
ਬੇਸਿਕਲੀ ਇਹ ਸ਼ੀਸ਼ਾ ਨਹੀਂ, ਜਿਹੜਾ ਪਿੱਛੇ ਵਾਲਾ ਸ਼ੀਸ਼ਾ ਉਹ ਮੇਨ ਸ਼ੀਸ਼ਾ ਹੁੰਦਾ।
ਅੱਛਾ ਜੀ, ਉਹ ਜਿਹਦੇ ਉੱਤੇ ਫੋਟੋ ਬਣਦੀ ਹੈ।
ਜੀ ਜੀ ਜੀ।
ਹਾਂ
ਇਹ ਸ਼ੀਸ਼ਾ ਇੱਕ ਤਰ੍ਹਾਂ ਨਾਲ ਪ੍ਰੋਟੈਕਸ਼ਨ ਦਾ ਵੀ ਕੰਮ ਕਰਦਾ, ਡਸਟ ਅੰਦਰ ਜਾਣ ਤੋਂ ਬਚਾਉਂਦਾ, ਔਰ ਇਹਦਾ ਦੂਸਰਾ ਫਾਇਦਾ ਇਹ ਹੈ ਕਿ ਜਿੱਦਾਂ ਮੋਇਸਚਰ ਜਿਹੜਾ ਉਹ ਅੰਦਰ ਨਹੀਂ ਜਾਏਗਾ, ਉੱਪਰ ਹੀ ਇਹਦੇ ਹੋਏਗਾ।
ਜੀ, ਹਾਂ, ਇਹ ਜਿਵੇਂ ਆਪਾਂ ਫੋਨ ਲੈਂਦੇ ਆ, ਡਿਜੀਟਲ ਕੈਮਰੇ ਲੈਂਦੇ ਆ, ਉਹਨਾਂ ਦੇ ਵਿੱਚ ਗੱਲ ਆ ਜਾਂਦੀ ਹੈ ਕਿ ਇਹ 50 ਮੈਗਾ ਪਿਕਸਲ ਆ ਜੀ, 200 ਮੈਗਾ ਪਿਕਸਲ ਆ। ਇਹਦੇ ਵਿੱਚ ਕੋਈ ਮੈਗਾ ਪਿਕਸਲ ਦਾ ਨਹੀਂ ਹੁੰਦਾ,
ਨਹੀਂ ਨਹੀਂ ਨਹੀਂ, ਇਹ 'ਚ ਆਪਟੀਕਲ ਜ਼ੂਮ ਹੁੰਦਾ,
ਇਹ 'ਚ ਵੈਸੇ ਆਪਟੀਕਲ ਜ਼ੂਮ ਹੁੰਦਾ ਤੇ ਉਹਦੀ ਕਲੈਰਿਟੀ ਹੁੰਦੀ ਆ ਪੂਰੀ। ਇਹਦਾ ਕਿੰਨਾ ਜ਼ੂਮ ਆ ਜੀ?
750x optical.
750x।
Optical.
ਮੈਂ ਕਹਿੰਦਾ ਸੈਮਸੰਗ ਵਾਲਿਆਂ ਨੇ ਵੀ ਭਾਈ ਹੁਣ 100x ਵਾਲਾ ਕੱਢ ਲਿਆ, ਕਹਿੰਦੇ ਉਹ ਵੀ ਚੰਦ ਨੇੜੇ ਦਿਖਾਉਂਦੇ ਨੇ, ਉਹ ਤਾਂ ਐਂ ਕਰਦੇ ਨੇ ਕਿ ਸਕਰੀਨ ਤੋਂ ਚੱਕ ਕੇ ਜੋਬੀ 'ਚ ਪਾ ਲਓ। ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਬਾਈ ਸੋਹਣਾ ਬਹੁਤ ਜਿਹੜਾ ਆ ਲੱਗਿਆ ਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਆਜੋ ਆਪਾਂ ਬਾਹਰ ਨੂੰ ਚੱਲਦੇ ਆ।
ਜੀ ਜੀ
ਇਹ ਬਾਈ ਤੁਸੀਂ ਦੇਖ ਸਕਦੇ ਹੋ ਖੁੱਲੇ ਆਸਮਾਨ ਦੇ ਵਿੱਚ ਬਾਈ ਨੇ ਆਪਣਾ ਜਿਹੜਾ ਆਹ ਸਿਸਟਮ ਲਾਇਆ ਹੋਇਆ। ਇਹ ਚੱਦਰ ਨੂੰ ਤੁਸੀਂ ਖੋਲ ਲੈਂਦੇ ਹੋ ਤੇ ਰਾਤ ਨੂੰ ਤੁਸੀਂ ਕਿੰਨੇ ਕਿੰਨੇ ਵਜੇ ਤੱਕ ਕੰਮ ਕਰੀ ਜਾਂਦੇ?
ਜੀ ਜੀ। ਸਾਰੀ ਰਾਤ ਜਦ ਤੱਕ ਦਿਨ ਨਹੀਂ ਚੜ੍ਹਦਾ। ਮੇਰਾ ਟਾਈਮ ਥੋੜਾ ਚਮਗਾਦੜਾਂ ਵਾਂਗ ਹੈ,
ਅਰੇ ਯਾਰ ਨਹੀਂ, ਬਹੁਤ ਸੋਹਣੇ। ਕਹਿੰਦੇ ਸੁਪਨੇ, ਕਹਿੰਦੇ ਨੇ ਉਹ ਕਈ ਵਾਰ ਦਿਨ 'ਚ ਬਾਈ ਨਹੀਂ ਦੇਖਦਾ, ਰਾਤ ਨੂੰ ਬੜੇ ਸੋਹਣੇ ਸੋਹਣੇ ਸੁਪਨੇ ਜਾਗ ਕੇ ਵੇਖਦਾ, ਸੌਂ ਕੇ ਨਹੀਂ ਵੇਖਦਾ।
ਉੱਲੂ ਵਾਂਗ ਜਿਹਦਾ ਕੰਮ ਹੈ। ਜੀ ਜੀ ਬਿਲਕੁਲ,
ਬਾਈ ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
thank you.
ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਦੁਬਾਰਾ ਤੇ ਫਿਰ ਆਖ ਰਿਹਾ ਹਾਂ, ਜੇ ਭਗਵੰਤ ਮਾਨ ਸਾਹਿਬ ਇਸ ਵੀਡੀਓ ਨੂੰ ਵੇਖ ਰਹੇ ਨੇ ਜਾਂ ਉਹਨਾਂ ਦਾ ਨੇੜਲਾ ਬੰਦਾ ਕੋਈ ਇਹ ਵੀਡੀਓ ਨੂੰ ਵੇਖ ਰਿਹਾ, ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਵਕਤ ਮੈਂ ਮੋਹਾਲੀ ਸ਼ਹਿਰ ਦੇ ਵਿੱਚ ਖੜਾ ਹਾਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਚਾਹੁੰਦਾ ਹੈ ਕਿ ਮੇਰੇ ਤੋਂ ਭਾਈ ਬੱਚੇ ਸਿੱਖਣ, ਸਕੂਲਾਂ ਦੇ ਵਿੱਚ ਜਾਈਏ, ਅਸੀਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਇਸ ਚੀਜ਼ ਬਾਰੇ ਦਾ ਗਿਆਨ ਦਈਏ, ਉਹਨਾਂ ਨੂੰ ਵੀ ਆਪਾਂ ਪੰਜਾਬ ਦੇ ਯੂਥ ਨੂੰ ਕਿਤੇ ਨਾ ਕਿਤੇ ਇੱਧਰ ਨੂੰ ਵੀ ਜਾਣ ਦੀ ਬਹੁਤ ਜ਼ਿਆਦਾ ਲੋੜ ਹੈ। ਗੇਮਾਂ ਵੱਲ ਵੀ ਆਪਾਂ ਜਾ ਰਹੇ ਹਾਂ, ਹੌਸਲਾ ਅਫਜ਼ਾਈ ਹੋ ਰਹੀ ਹੈ ਉੱਧਰ ਨੂੰ।
ਹੁਣ ਗੱਲ ਹੈਗੀ ਆ ਕਿ ਆਪਾਂ ਵਿਗਿਆਨਕ ਵੱਲ ਨੂੰ ਜਾਈਏ, ਕਿਉਂਕਿ ਜਦੋਂ ਬੜਾ ਮਾਣ ਮਹਿਸੂਸ ਕਰਦੇ ਆ ਜਦੋਂ ਪੱਗ ਵਾਲਾ ਬੰਦਾ ਵਿੱਚ ਬੈਠਾ ਹੁੰਦਾ, ਜਦੋਂ ਬੈਠਾ ਹੁੰਦਾ ਕਿ ਕੋਈ ਜਿਹਦੇ ਨਾਮ ਦੇ ਪਿੱਛੇ ਸਿੰਘ ਲੱਗਦਾ, ਤੇ ਉਹ ਸਿੰਘ ਵਾਲਾ ਬੰਦਾ ਜਿਵੇਂ ਬੈਠਾ, ਜਿਵੇਂ ਬਾਈ ਜੀ ਦੇ ਨੇ ਇੱਕ ਸਟੂਡੈਂਟ ਨੂੰ ਪੜ੍ਹਾਇਆ ਤੇ ਉਹ ਬਾਈ ਜਿਹੜਾ ਇਹਨਾਂ ਦਾ ਪੜ੍ਹਾਇਆ ਹੋਇਆ ਚੰਦਰਯਾਨ 3 ਦੇ ਵਿੱਚ ਆਪਣਾ ਬਹੁਤ ਸੋਹਣਾ ਹਿੱਸਾ ਪਾਇਆ। ਅਸੀਂ ਇਹੀ ਉਮੀਦ ਰੱਖਾਂਗੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋਗੇ। ਪੇਰੈਂਟਸ ਵੇਖ ਰਹੇ ਨੇ, ਬੱਚੇ ਖੁਦ ਵੇਖ ਰਹੇ ਨੇ। ਜੇ ਤੁਸੀਂ ਦਿਲਚਸਪੀ ਰੱਖਦੇ ਹੋ ਤਾਂ ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਆਈਡੀ ਜਿਹੜੀ ਆ ਉਹ ਮੈਂਸ਼ਨ ਕੀਤੀ ਹੋਈ ਆ, ਬੇਝਿਜਕ ਤੁਸੀਂ ਮੈਸੇਜ ਕਰ ਸਕਦੇ ਹੋ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।